ਸਤਿ ਸ਼੍ਰੀ ਅਕਾਲ ਦੋਸਤੋ, ਇਸ ਮੌਕੇ ਅਸੀਂ ਲੁਧਿਆਣਾ ਦੇ ਦੁੱਗਰੀ ਦੇ ਵਿੱਚ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਸਮਾਧ ਤੇ ਬੈਠੇ ਹਾਂ ਤੇ ਇੱਕ ਵਾਰ ਫਿਰ ਤੋਂ ਤੁਹਾਡੇ ਲਈ ਇੱਕ ਖਾਸ ਸੀਰੀਜ਼ ਲੈ ਕੇ ਆਏ ਹਾਂ। ਸਾਡੇ ਨਾਲ ਇੱਕ ਖਾਸ ਮਹਿਮਾਨ ਇਸ ਮੌਕੇ ਮੌਜੂਦ ਹੈ ਜੋ ਕਿ ਚਮਕੀਲਾ ਜੀ ਦੇ ਸਟੇਜ ਸੈਕਟਰੀ ਰਹੇ ਨੇ, ਮਾਨਕੂ ਜੀ। ਸੋ ਉਹਨਾਂ ਦੇ ਨਾਲ ਅੱਜ ਤੁਹਾਨੂੰ ਰੂਬਰੂ ਕਰਾਉਂਦੇ ਹਾਂ, ਤੁਹਾਡੇ ਰੂਬਰੂ ਕਰਾਉਂਦੇ ਹਾਂ ਤੇ ਗੱਲਬਾਤ ਕਰਦੇ ਹਾਂ। ਖਾਸ ਕੁਝ ਗੱਲਾਂ ਉਹ ਤੁਹਾਡੇ ਸਾਹਮਣੇ ਆਉਣਗੀਆਂ ਜਿਹੜੀਆਂ ਸ਼ਾਇਦ ਬਹੁਤੇ ਸੱਜਣ ਨਹੀਂ ਜਾਣਦੇ ਹੋਣਗੇ। ਸੋ ਸਭ ਤੋਂ ਪਹਿਲਾਂ ਤਾਂ ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੂਰਾ ਨਾਮ ਪਹਿਲਾਂ ਤਾਂ ਦੱਸ ਦਿਓ ਜੀ ਆਪਣਾ।
ਇਹ ਮੇਰਾ ਨਾਂ ਜੀ NS Manku, ਪਿੰਡ ਮੇਰਾ ਲਹਿਲ ਹੈ, ਰਾੜਾ ਸਾਹਿਬ ਕੋਲ, ਸੰਤ ਸ਼੍ਰੀ ਮਹਾਰਾਜ ਉੱਥੋਂ ਹੋਏ ਰਾੜਾ ਸਾਹਿਬ ਤੋਂ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਹਾਂਜੀ, ਸੰਤ ਈਸਰ ਸਿੰਘ ਜੀ।
ਹਾਂਜੀ, ਤੇ ਬਾਕੀ ਜੂਨੀਅਰ ਮੇਹਰ ਮਿੱਤਲ ਉਹਦੇ ਨਾਂ ਨਾਲ ਮੈਨੂੰ ਜਾਣਦੇ ਆ।
ਹਾਂਜੀ,
ਮੈਂ ਸੁਰਿੰਦਰ ਛਿੰਦਾ ਜੀ ਨਾਲ ਐਜ ਏ junior Mehar Mittal, Usha Kiran, ਉਹ ਵੀ ਮੇਰੇ ਨਾਲ ਰੋਲ ਕਰਦੇ ਸੀ, ਵੀ ਹੋਰ ਲੜਕੀਆਂ ਨੇ ਵੀ ਕੀਤਾ। ਰਾਮਜੀਤ ਮੌਜੀ ਸਾਡੇ ਇੱਥੇ ਨਾਲ ਦੁੱਗਰੀ ਰਹਿੰਦੇ ਆ, ਉਹਨਾਂ ਨਾਲ ਉਹ ਵੀ ਜਾਂਦੇ ਰਹੇ ਨੇ, ਚਮਕੀਲੇ ਨਾਲ ਜਾਂਦੇ ਹੁੰਦੇ ਸੀ।
ਮਤਲਬ ਤੁਸੀਂ comedy ਟੱਚ ਦਿੰਦੇ ਸੀ, ਜਿਵੇਂ ਜੋ ਸਰੋਤੇ ਹੁੰਦੇ ਸੀ ਉਹਨਾਂ ਨੂੰ ਬੰਨ੍ਹ ਕੇ ਰੱਖਣ ਦੇ ਲਈ ਕਹਿ ਸਕਦੇ ਹਾਂ ਆਪਾਂ।
ਹਾਂ, comedy ਦਾ ਇਹ ਹੁੰਦਾ ਸੀਗਾ, ਬੰਨ੍ਹ ਕੇ ਤਾਂ ਉਹੀ ਰੱਖਦਾ ਸੀ, ਚਮਕੀਲਾ ਹੀ ਬੰਨ੍ਹਦਾ ਸੀ।
ਹਾਂਜੀ,
ਮਤਲਬ ਅਸੀਂ ਤਾਂ ਇੱਕ ਸ਼ੁਰੂਆਤ ਕਰਨੀ ਹੁੰਦੀ ਆ ਤੇ 1.5 ਘੰਟੇ ਬਾਅਦ ਫਿਰ ਸਾਨੂੰ ਟਾਈਮ ਮਿਲਣਾ
ਠੀਕ ਹੈ ਜੀ। ਅੱਛਾ ਜੀ, ਡੇਢ ਘੰਟਾ ਉਹਨਾਂ ਲਗਾਤਾਰ ਪ੍ਰੋਗਰਾਮ ਲਾਉਂਦੇ।
ਲਗਾਤਾਰ। ਉਹਨੇ ਕੋਈ ਪਾਣੀ ਨਹੀਂ ਪੀਣਾ, ਚਾਹ ਨਹੀਂ ਪੀਣੀ, 1.5 ਘੰਟੇ ਬਾਅਦ ਫਿਰ ਚਾਹ ਪੀਣੀ ਹੈ, ਫਿਰ ਅੱਧਾ ਘੰਟਾ ਉਹਨੇ ਬਾਅਦ ਚ ਲਾਉਣਾ।
ਅੱਛਾ ਜੀ,
ਵਨ ਡੇ ਮੈਚ ਹੀ ਚੱਲਦਾ ਸੀ।
ਠੀਕ ਹੈ ਜੀ। ਮਤਲਬ ਡੇਢ ਘੰਟਾ ਲਗਾਤਾਰ। ਅੱਜ ਕੱਲ੍ਹ ਦੇ ਕਲਾਕਾਰ ਤਾਂ ਛੇਤੀ ਪਾਣੀ ਪੀ ਜਾਂਦੇ ਨੇ ਕਹਿੰਦੇ।
ਉਹ ਅੱਜ ਕੱਲ੍ਹ ਦੇ ਕਲਾਕਾਰ ਤਾਂ ਇਹ ਆ ਵੀ ਚਲੋ ਚਾਹ ਪੀ ਲਈ, ਠੰਡਾ ਲਿਓ, ਤੱਤਾ ਲਿਓ, ਤੇ ਆ ਚੱਲਦੇ ਚ ਅੱਜ ਕੱਲ੍ਹ ਪਿੱਛੇ ਕੈਸਟ ਲਾ ਦਿੰਦੇ ਆ, ਮੂੰਹ ਹਿਲਾਈ ਜਾਂਦੇ ਨੇ।
ਠੀਕ। ਉਹ ਅੱਜ ਕੱਲ੍ਹ ਤਾਂ ਚੱਲਦੇ ਜੀ ਪੀ ਜਾਂਦੇ ਨੇ ਜੀ। ਹਾਂ, ਹਾਂਜੀ।
ਅੱਜ ਕੱਲ੍ਹ ਜ਼ਮਾਨਾ ਹੀ, ਹੁਣ ਤਾਂ ਰਿਕਾਰਡਿੰਗ ਦਾ ਜ਼ਮਾਨਾ, ਜੇ ਕੋਈ ਚਾਹ ਵੇਚਦਾ, ਕੋਈ ਰਕਸ਼ਾ ਚਲਾਉਂਦਾ, ਉਹ ਵੀ ਗਾਣਾ ਕਰਾ ਸਕਦਾ ਤੇ ਸ਼ੌਕ ਪੂਰਾ ਕਰ ਲੈਂਦਾ।
ਹਾਂਜੀ।
ਅੱਜ ਮਸ਼ੀਨਾਂ ਹੀ ਐਸੀਆਂ ਆ ਗਈਆਂ, ਕੋਈ ਬੇਸੁਰਾ ਬੰਦਾ, ਕੋਈ ਬੇਤਾਲਾ, ਉਹ ਮਸ਼ੀਨਾਂ ਠੀਕ ਕਰ ਦਿੰਦੀਆਂ ਨੇ, ਉਹਨੂੰ ਵਿੱਚ ਵਿੱਚ ਵੜ ਆ, ਉਹ ਵਿੱਚ ਉਹ ਵੜ ਦਿੰਦੇ ਆ ਸਰ।
ਹਾਂਜੀ, ਆਟੋ ਟਿਊਨ ਕਰ ਦਿੰਦੇ ਨੇ। ਆਹ ਗੱਲ ਤੁਸੀਂ ਬਹੁਤ ਵੱਡੀ ਕਹੀ ਆ ਵੀ ਅੱਜ ਕੱਲ੍ਹ ਤਾਂ ਚਾਹ ਵਾਲੇ, ਉਹ ਇੱਕ ਡੋਲੀ ਚਾਹ ਵਾਲਾ ਕਾਨਪੁਰ ਦਾ, ਉਹ ਬਹੁਤ ਚੱਲ ਰਿਹਾ। ਉਹ ਮਾਈਕਰੋਸਾਫਟ ਕੰਪਨੀ ਆ ਕੰਪਿਊਟਰਾਂ ਦੀ ਸਭ ਤੋਂ ਵੱਡੀ, ਉਹਨਾਂ ਨੇ ਆਪਣਾ ਬ੍ਰਾਂਡ ਐਂਬੈਸਡਰ ਬਣਾ ਲਿਆ ਜਾਣੀ ਕਿ ਉਹਨੂੰ। ਦੇਖ ਲਓ, ਚਾਹ ਵੇਚਦਾ, ਚਾਹ ਵੀ ਐਂ ਤੁਸੀਂ ਸ਼ਾਇਦ ਦੇਖੀ ਹੋਵੇ ਵੀਡੀਓ, ਧਾਰ ਜਿਹੀ ਮਾਰ ਕੇ ਜੀਭ ਲਾਉਂਦਾ ਉਹਨੂੰ, ਉਹ ਉਹਦੇ ਨਾਲ ਹੀ ਮਸ਼ਹੂਰ ਹੋਇਆ ਪਿਆ ਜੀ।
ਦੇਖੋ ਜੀ, ਮਸ਼ਹੂਰੀ ਇਹ ਇੱਕ ਕਿਸਮਤ ਦੀਆਂ ਗੱਲਾਂ ਹੁੰਦੀਆਂ ਨੇ। ਇੱਥੇ ਦੁੱਗਰੀ ਦੇ ਵਿੱਚ ਫੇਸ 1 'ਚ ਲੇਬਰ ਕਲੋਨੀ ਹੈ, ਮੇਰਾ ਜੰਗਾ ਕੈਂਥ ਭਰਾ ਮੇਰਾ, ਉਹਦਾ ਬਿੰਦਾ ਮੁੰਡਾ, ਉਹ ਮੁੰਡੇ ਖੁੰਡੇ ਉਹਦੇ ਕੋਲ ਆ ਜਾਂਦੇ ਆ, ਤੇ ਜਿਹੜੇ ਉਹਦੇ ਹੀ ਹਮ ਦੇ ਉਮਰ ਦੇ ਆ, ਜਾਣੀ ਉਹ ਉਹਦੇ ਦੋ ਸਟੂਡੀਓ ਉੱਥੇ ਸਟੂਡੀਓ ਖੋਲ੍ਹੇ, ਛਿੰਦਾ ਜੀ ਤੇ ਆਪਣੇ ਰਮਲਾ ਭਾਜੀ, ਕੇ ਦੀਪ ਤੇ ਆਪਣੇ ਸੰਦੀਲਾ ਭਾ ਤੇ ਪਾਲੀ ਦੇਤ ਪਾਲੀ, ਉਹ ਸਾਰੇ ਜਾਣੀ ਉੱਥੇ ਰੌਣਕ ਲੱਗੀ ਰਹਿੰਦੀ ਹੈ।
ਠੀਕ ਹੈ ਜੇ।
ਉਹ ਹਿੱਟ ਉੱਤਾ ਕਰ ਦਿੰਦਾ।
ਠੀਕ।
ਮਿਊਜ਼ਿਕ ਡਾਇਰੈਕਟਰ ਹੋ ਗਏ।
ਹਾਂ, ਉਹ ਜਾਣੀ ਉਹ ਸਿਸਟਮ ਨਾਲ ਹੰਢਿਆ ਬੰਦਾ, ਉਹਦੇ ਆਪ ਗੀਤਕਾਰ ਵੀ ਹੈ, ਲਿਖਦਾ ਵੀ ਹੈ, ਗਾਉਂਦਾ ਵੀ ਰਿਹਾ ਜਗਮੋਹਨ ਕੌਰ ਨਾਲ।
ਅੱਛਾ ਜੀ।
ਅਤੇ ਅੱਜ ਵੀ ਮੈਂ ਜਾਣਾ, ਉਹਨੂੰ ਮਿਲਣਾ, ਮਤਲਬ ਕਹਿੰਦਾ ਵੀ ਹੁਣ ਮਾਹੌਲ ਇਹੋ ਜਿਹਾ ਬਣ ਗਿਆ।
ਜੇਕਰ ਤੁਹਾਡੇ ਕਰੀਅਰ ਦੀ ਗੱਲ ਕਰੀਏ ਤਾਂ ਮਾਨਕੂ ਜੀ ਦਾ ਕਰੀਅਰ ਮਿਊਜ਼ਿਕ ਇੰਡਸਟਰੀ ਦੇ ਵਿੱਚ ਜਾਂ ਮਿਊਜ਼ਿਕ ਲਾਈਨ ਦੇ ਵਿੱਚ ਕਦੋਂ ਸ਼ੁਰੂ ਹੁੰਦਾ? ਤੁਸੀਂ ਕਦੋਂ ਇਸ ਲਾਈਨ ਦੇ ਵਿੱਚ ਆਏ ਸੀ ਤੇ ਪਹਿਲਾਂ ਤੁਸੀਂ ਆਪਣੇ ਕਰੀਅਰ ਦੀ ਸ਼ੁਰੂਆਤ ਐਜ ਏ ਸਟੇਜ ਸੈਕਟਰੀ ਕੀਤੀ ਸੀ ਜਾਂ ਕਿਸੇ ਹੋਰ ਤਰੀਕੇ ਨਾਲ ਕੀਤੀ ਸੀ ਤੇ ਕਿਹੜੇ ਕਲਾਕਾਰ ਦੇ ਨਾਲ ਕੀਤੀ ਸੀ?
ਮੈਂ ਜੀ ਸ਼ੁਰੂ ਤੋਂ ਸਕੂਲ 'ਚ ਜਦ ਪੜ੍ਹਦਾ ਸੀ, ਇੱਕ ਤਾਂ ਗੋਡ ਗਿਫਟ ਹੁੰਦੀ ਆ, ਉਹ ਪੜ੍ਹਦਾ ਪੜ੍ਹਦਾ ਮੈਂ ਮਾਸਟਰਾਂ ਦੀਆਂ ਨਕਲਾਂ ਲਾਉਣ ਲੱਗ ਗਿਆ ਵੀ ਮਾਸਟਰ ਕਿਵੇਂ ਬੋਲਦੇ ਆ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਉਹ ਫਿਰ ਮਾਸਟਰ ਮੈਨੂੰ ਕਹਿੰਦੇ ਹੁੰਦੇ ਸੀ, ਉਦੋਂ ਕੁੱਟਦੇ ਬਹੁਤ ਸੀ ਮਾਸਟਰ, ਪਰ ਹੁਣ ਤਾਂ ਮੁੰਡੇ ਬਾਹਰ ਜਾਂਦੇ ਆ ਪੜ੍ਹਨ ਵਾਸਤੇ, ਉਦੋਂ ਜਿਹੜਾ ਉਹਨਾਂ ਦੀ ਕੁੱਟ ਸਹਿ ਗਿਆ ਉਹ ਮੈਂ ਕਿਹਾ ਜੀ ਉਹ ਪੰਜ ਹੀ ਜਮਾਤਾਂ BA ਦੇ ਬਰਾਬਰ ਹੁੰਦੀਆਂ ਸੀ।
ਅੱਛਾ ਜੀ। ਹਾਂ। ਹਾਂ, ਉਹ ਕਾਮਯਾਬ ਸੀ। ਬਰਾਬਰ ਸੀ, ਕੋਈ ਸ਼ੱਕ ਨਹੀਂ ਜੀ ਇਹ 'ਚ।
ਹਾਂ, ਉਹ ਫਿਰ ਮਾਸਟਰ ਕੁੱਟਦੇ ਹੁੰਦੇ ਸੀਗੇ, ਮੈਂ ਨਕਲਾਂ ਲਾਉਣ ਲੱਗ ਗਿਆ, ਉਹਨਾਂ ਨੇ ਮੇਰਾ ਨਾਂ ਕੱਟਤਾ। ਅੱਠਵੀਂ,
ਅੱਜ ਕੱਲ੍ਹ ਤਾਂ ਜੇ ਥੱਪੜ ਮਾਰ ਦੇਵੇ ਜਵਾਕ ਦੇ, ਮਾਂ ਪਿਓ ਜਾ ਕੇ ਸਕੂਲ ਇਕੱਠਾ ਕਰ ਦਿੰਦੇ ਨੇ।
ਹਾਂ, ਅੱਠਵੀਂ ਪੇਪਰ ਮੇਰੇ ਜਾਣੀ ਉਹ ਦਾਖਲਾ ਭੇਜਿਆ ਨਹੀਂ, ਅਤੇ ਫਿਰ ਮੈਂ ਕਿਹਾ ਚੱਲ ਹਾਂ, ਭੇਜਿਆ ਨਹੀਂ।
ਅੱਛਾ ਜੀ। ਵੀ ਨਕਲਾਂ ਲਾਉਣ ਕਰਕੇ ਤੁਹਾਡਾ 8ਵੀਂ ਦਾ ਦਾਖਲਾ ਨਹੀਂ ਭੇਜਿਆ, ਉਹ ਜਿਹੜੇ ਬੋਰਡ ਦੇ ਪੇਪਰ ਹੁੰਦੇ ਨੇ।
ਮੈਂ ਇੱਕ ਚੀਜ਼ ਮੈਂ ਦੱਸਦਾ, ਕੋਈ ਵੀ ਮੈਨੂੰ ਮੇਰੇ ਫੋਨ 'ਤੇ ਦੱਸ ਦਿਓ, 9781636359 ਨੰਬਰ ਮੇਰਾ, ਅਤੇ ਉਹ ਟਚਿੰਗ ਵਾਲਾ ਮੇਰਾ ਦੂਜਾ ਨੰਬਰ ਹੈ, ਇਹ ਮੇਰਾ ਉਹ ਬਟਨ ਵਾਲਾ ਨੰਬਰ ਹੈ। ਕੋਈ ਬੰਦਾ ਬੁੜਾ ਹੋ ਜਾਵੇ, 90 ਸਾਲ ਦਾ ਹੋ ਜਾਵੇ, 100 ਸਾਲ ਦਾ ਹੋ ਜਾਵੇ, ਉਹ ਆਪਦਾ ਮਾਸਟਰ ਦਾ ਨਾਂ ਨਹੀਂ ਭੁੱਲੂਗਾ।
ਨਹੀਂ ਨਹੀਂ,
ਤੁਹਾਨੂੰ ਵੀ ਆਪਦੇ ਮਾਸਟਰ ਦਾ ਨਾਂ ਯਾਦ ਹੋਊ ਹੁੰਦਾ।
ਯਾਦ ਹੁੰਦਾ ਜੀ, ਪੱਕੀ ਗੱਲ, ਪੱਕੀ ਗੱਲ ਹੈ ਜੀ।
ਅਜੇ ਰੱਬ ਦਾ ਨਾਂ ਬੰਦਾ ਭੁੱਲ ਜਾਵੇ, ਮਾਸਟਰ ਦਾ ਉਹ ਵੀ ਰੱਬ ਦੇ ਬਰਾਬਰ।
ਮਾਸਟਰ ਦਾ ਨਹੀਂ ਭੁੱਲਦਾ, ਸਹੀ ਹੈ। ਸਾਰੀ ਜ਼ਿੰਦਗੀ ਚਿਹਰਾ ਤੇ ਨਾਮ ਯਾਦ ਰਹਿੰਦਾ, ਚਿਹਰਾ ਵੀ ਅੱਖਾਂ ਮੂਹਰੇ ਰਹਿੰਦਾ, ਗੁੱਟ ਵੀ ਯਾਦ ਰਹਿੰਦੀ ਹੈ।
ਹਾਂ, ਉਹ ਚਿਹਰਾ ਵੀ ਯਾਦ, ਉਹ ਕੁੱਟ ਵੀ ਯਾਦ ਰਹਿੰਦੀ ਆ। ਹਾਂ, ਅਤੇ ਉਹ ਕੁੱਟ ਨੇ ਮੈਨੂੰ ਭਜਾਤਾ।
ਸਹੀ ਗੱਲ ਹੈ, ਇਹੀ ਯਾਦਾਂ ਹੁੰਦੀਆਂ ਨੇ ਕਹਿੰਦੇ।
ਕਿਉਂ ਮੇਰਾ ਇੱਕ ਪੋਤਾ ਗੁਰਨੂਰ ਅਤੇ ਦੋ ਮੇਰੇ ਦੋਹਤੇ ਨੇ, ਅਤੇ ਸਾਹਿਬ ਆ ਇੱਕ ਛੋਟਾ, ਉਹਨੂੰ ਭਲਵਾਨ ਹੀ ਕਹਿੰਦਾ ਹੁੰਦਾ ਮੈਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਅਤੇ ਉਹ ਪੜ੍ਹਦੇ ਲਿਖਦੇ ਆ, ਜਾਣੀ ਮੇਰੀ ਜ਼ਿੰਦਗੀ ਹੁਣ ਕੁਛ ਠੀਕ ਆ। ਹੁਣ ਕਲਾਕਾਰ ਦੁਨੀਆ ਚਲੇ ਗਏ, ਛਿੰਦਾ ਜੀ ਵੀ ਚਲੇ ਗਏ, ਕੇ ਦੀਪ।
ਹਾਂਜੀ।
ਹਾਂ, ਸ਼ੁਰੂਆਤ ਮੇਰੀ ਕੇ ਦੀਪ ਤੋਂ ਹੋਈ ਸੀ, ਕੇ ਦੀਪ ਜਗਮੋਹਨ ਕੌਰ ਤੋਂ।
ਅੱਛਾ, ਕੇ ਦੀਪ ਨਾਲ। ਹਾਂਜੀ।
ਮੈਂ 86, ਆਹੋ, ਉਹ ਮੈਂ ਡਿਊਟ ਵੀ ਗਾਉਂਦਾ ਰਿਹਾ ਅਤੇ ਦੋ ਆਵਾਜ਼ਾਂ 'ਚ ਸਟੇਜ 'ਤੇ ਕਰਦਾ, ਬਹੁਤ ਕੁਝ ਕੀਤਾ, 25-30 ਕਲਾਕਾਰਾਂ ਦੀਆਂ ਆਵਾਜ਼ਾਂ ਕੱਢੀਆਂ।
ਮੈਂ ਕਿਹਾ ਮਾਈ ਮੋਹਣੋ ਉਹਨਾਂ। ਠੀਕ ਹੈ ਜੀ। ਉਹਨਾਂ ਦਾ ਡਾਇਲੋਗ ਵੀ ਅਮਰ ਹੋ ਗਿਆ ਨਾ ਜੀ, ਮੈਂ ਮਾਈ ਮੋਹਣੋ।
ਉਹ ਵੀ ਤੈਨੂੰ ਕੱਢ ਕੇ ਦਿਖਾ ਦਿੰਦਾ।
ਅੱਛਾ ਜੀ।
ਬੇ ਮਰ ਜਾਣਿਆ ਪੋਸਤੀਆ, ਆਹਾ ਹਾ ਹਾ, ਮੈਂ ਕਿਹਾ ਮਾਈ ਮੋਹਣ ਕਿੱਥੇ ਫਿਰਦੇ ਹੋ ਹੈ ਜੀ? ਬੇ ਮਰ ਜਾਣਿਆ, ਮੈਂ ਚਮਕੀਲੇ ਦੀ ਸਮਾਧ 'ਤੇ ਆਈ ਹਾਂ ਮੱਥਾ ਟੇਕਣ, ਇੱਥੇ ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਮਾਈ ਮੋਹਣੋ ਫਿਰ ਆਪਾਂ ਵੀ ਸੁੱਖ ਲਈਏ ਕੁਛ, ਇਹ ਆ ਦੇਖ ਲੈ ਹੈਂ ਜੀ, ਇਹ ਵੀ ਦੇਖ ਲੈ ਕਿੱਡੀ ਦੂਰੋਂ ਆਪਣੇ ਗੁਰੂਆਂ ਦੀ ਧਰਤੀ ਤੋਂ ਆਏ ਨੇ ਚੱਲ ਕੇ, ਹੈਂ ਜੀ, ਆਲਾ ਫਿਰ ਆਪਾਂ ਚੱਲੀਏ ਹੁਣ। ਇਹ ਲਓ ਜੀ, ਇਹੋ ਜਿਹੇ ਕੋਈ ਟੋਟਕੇ ਜੇ ਮੈਂ ਮਾੜੇ ਮੋਟੇ ਸੁਣਾਉਂਦਾ ਹੁੰਦਾ ਸੀ। ਅਤੇ ਉਹ ਸ਼ੁਰੂਆਤ ਮੈਂ ਕੇਦੀਪ ਤੋਂ, ਮੈਂ ਬਹਿਰੀਨ ਗਿਆ ਜੀ ਪਹਿਲਾਂ, 21 ਬੰਦੇ ਗਏ ਸੀ, ਮੇਰੇ ਉਸਤਾਦ ਮੀਰ ਮਿੱਤਲ।
ਅੱਛਾ ਜੀ। ਅੱਛਾ ਜੀ।
ਉਹ ਤਾਂ ਹੀ ਮੈਨੂੰ ਜੂਨੀਅਰ ਮੀਰ ਮਿੱਤਲ ਕਹਿੰਦੇ ਆ।
ਠੀਕ ਹੈ ਜੀ।
ਹੁਣ ਛਿੰਦਾ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਯਾਰ ਮੀਰ ਮਿੱਤਲ ਦੁਨੀਆ ਨੂੰ ਹਸਾਉਂਦਾ, ਉਹ ਤੇਰੀਆਂ ਗੱਲਾਂ ਤੇ ਮੀਰ ਮਿੱਤਲ ਹੱਸ ਰਹੇ ਆ।
ਹਾਂ ਜੀ, ਕਮਾਲ ਆ।
ਅਕਲ ਬਿਨਾਂ ਜੋ ਨਕਲ ਹੈ ਕਰਦਾ, ਕਾਹਦਾ ਉਹਦਾ ਜੀਣ ਨੀ ਮਜਾਜ ਪੱਟੀ ਦੇ ਕਿੱਧਰੋਂ ਆਏ ਸ਼ੌਕੀਨ।
ਸਹੀ ਗੱਲ ਹੈ ਜੀ।
ਇਹ ਛਿੰਦਾ ਜੀ ਦਾ ਗੀਤ ਆ। ਉਹ ਕਹਿੰਦੇ ਜੇ ਨਕਲ ਕਰਨੀ ਹੈ ਤੁਸੀਂ ਅਸਲ ਤੋਂ ਉੱਪਰ ਕਰੋ।
ਅਕਲ ਚਾਹੀਦੀ ਹੈ। ਸਹੀ ਗੱਲ ਹੈ ਜੀ।
ਹੁਣ ਹਾਂ, ਹੁਣ ਮੁਹੰਮਦ ਰਫੀ ਸਾਹਿਬ ਨੇ ਕਿਹਾ ਸੀ ਆਪਦੇ ਮੁੰਡੇ ਨੂੰ, ਜੇ ਗਾਉਣਾ ਮੇਰੇ ਤੋਂ ਵਧੀਆ ਗਾਈ।
ਅਸਲ ਵੀ ਤਾਰੀਫ ਕਰੇ ਉਹਦੀ। ਹਾਂ।
ਹੁਣ ਕਲਾਕਾਰਾਂ ਦੇ ਮੁੰਡੇ ਆ, ਉਹਨਾਂ ਨੇ ਨਾਮ ਬਣਾਇਆ ਆਪਦਾ, ਜਿਵੇਂ ਵੀ ਬਣ ਗਿਆ।
ਹੂੰ।
ਤੇ ਲੇਕਿਨ ਇਹ ਕਿਸਮ ਦੀਆਂ ਗੱਲਾਂ, ਮੈਂ ਦੀਪ ਸਾਹਿਬ ਦੇ ਸੰਸਕਾਰ 'ਤੇ ਵੀ ਗਿਆ, ਛਿੰਦਾ ਜੀ ਦੇ ਸੰਸਕਾਰ 'ਤੇ ਵੀ ਗਿਆ, ਤੇ ਉਹ ਦੁਨੀਆ ਤੋਂ ਹੁਣ ਇਹ ਸਭ ਸਾਡਾ ਸੱਭਿਆਚਾਰ ਹੌਲੀ ਹੌਲੀ ਜਾ ਰਿਹਾ।
ਹੂੰ। ਜਾ ਰਿਹਾ ਜੀ।
ਸਾਤੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਮੈਂ ਕਹਿੰਦਾ ਨਾ ਸਾਤੋਂ ਬਾਬਾ ਖੋਹ ਲਿਆ ਚਮਕੀਲਾ ਨਿਮਾਣਾ।
ਹੂੰ। ਹੂੰ।
ਤੇ ਉਦੋਂ ਬਾਅਦ ਉਹ ਹੌਲੀ ਹੌਲੀ ਕਲਾਕਾਰ ਹਰੇਕ ਨੇ ਚਲੇ ਜਾਣਾ, ਤੇ ਕੋਈ ਉਮਰ ਭੁਗਤ ਕੇ ਚਲਿਆ ਜਾਂਦਾ, ਕੋਈ ਬਾਅਦ ਚ ਜਾਂਦਾ, ਲੇਕਿਨ ਜਿਹੜਾ ਉਮਰ ਨਹੀਂ ਭੁਗਤਦਾ ਜਾਣੀ ਉਹ ਦੁੱਖ ਤਾਂ ਹੁੰਦਾ।
ਹੂੰ। ਚਮਕੀਲਾ ਜੀ ਨਾਲ ਕਿਵੇਂ ਮੁਲਾਕਾਤ ਹੁੰਦੀ ਹੈ ਤੁਹਾਡੀ?
ਸਾਡੀ ਮੁਲਾਕਾਤ, ਇਹ ਤਾਂ ਗਾਣੇ ਲਿਖਦਾ ਹੁੰਦਾ ਸੀ ਦੁੱਗਰੀ ਦੇ ਵਿੱਚ ਇੱਥੇ, ਤੇ ਗਰੀਬੀ ਸੀਗੀ ਵਿਚਾਰੇ ਤੇ ਬਹੁਤ।
ਅੱਛਾ ਜੀ। ਅੱਛਾ, ਮਤਲਬ ਪਹਿਲਾਂ ਤੋਂ ਜਾਣਦੇ ਸੀ ਤੁਸੀਂ ਇਹਨਾਂ ਨੂੰ?
ਹਾਂ, ਪਹਿਲਾਂ ਤੋਂ ਹੀ ਜਾਣਦੇ, ਕਿਉਂ ਮੈਨੂੰ ਤਾਂ 40 ਸਾਲ ਹੋ ਗਏ ਇਸ ਲਾਈਨ 'ਚ।
ਠੀਕ ਹੈ ਜੀ।
ਮੈਂ 18 ਸਾਲ ਕੈਨੇਡਾ ਲਾ ਕੇ ਆਇਆ।
ਅੱਛਾ ਜੀ।
ਮੈਨੂੰ 5-4 ਸਾਲ ਹੀ ਹੋਏ ਆਏ ਨੂੰ। ਹਨੀ ਮੇਰੇ ਮੁੰਡੇ ਦਾ ਨਾਮ ਆ, ਉਹ ਬਿਜਲੀ ਦਾ ਕੰਮ ਕਰਦਾ ਇੱਥੇ ਦੁੱਗਰੀ ਆ।
ਅੱਛਾ ਜੀ।
ਤੇ ਉਹ 18 ਸਾਲ ਮੈਂ ਜਦ ਲਾ ਕੇ ਆਇਆ, 5 ਕੁ ਸਾਲ ਹੋਇਆ ਮੈਨੂੰ ਆਏ ਨੂੰ, ਤੇ ਉਹ ਕੈਨੇਡਾ ਅਮਰੀਕਾ 'ਚ ਵੀ ਲੋਕ ਕੀ ਛੋਟੇ ਛੋਟੇ ਮੁੰਡੇ 10-10 12 ਸਾਲ ਦੇ ਉਹ ਚਮਕੀਲੇ ਦੇ ਗਾਣੇ ਗਾਉਂਦੇ ਆ।
ਹੂੰ। ਹੂੰ, ਗਾਉਂਦੇ।
ਤੇ ਗੱਡੀਆਂ ਦੇ ਵਿੱਚ ਐ ਤੂਤੀਆਂ।
ਵੱਜਦਾ ਧੁਣਾ ਗੀਤਾਂ 'ਚ ਚੋਰੀ ਕਰਕੇ ਵੀ ਪਾਉਂਦੇ ਨੇ ਕਈ ਕਲਾਕਾਰ।
ਉਹ ਚੋਰੀ ਵੀ ਆ। ਹੁਣ ਹਿੰਦੀ ਫਿਲਮਾਂ 'ਚ ਮਿਊਜ਼ਿਕ ਫਿਲਮ ਬਣ ਗਈ ਚਮਕੀਲੇ ਦੀ, ਉਹਦੇ 'ਚ ਮੇਰਾ ਉਹਨਾਂ ਨੇ ਡੁਪਲੀਕੇਟ ਪਾਇਆ।
ਹਾਂ, ਬਣ ਗਈ ਦਲਜੀਤ।
ਮੈਂ ਤਾਂ ਕਿਹਾ ਸੀ ਮੇਰਾ ਸੀਨ ਲੈ ਲਓ, ਤੁਸੀਂ ਬੁੱਢੇ ਨੂੰ ਜਵਾਨ ਵੀ ਬਣਾ ਸਕਦੇ ਹੋ, ਜਵਾਨ ਨੂੰ ਬੁੱਢਾ ਵੀ ਬਣਾ ਸਕਦੇ ਹੋ।
ਅੱਛਾ ਜੀ। ਹਾਂ, ਸਹੀ ਗੱਲ ਹੈ।
ਤੇ ਬਾਕੀ ਇਮਤਿਆਜ਼ ਅਲੀ ਵੀ ਮੈਨੂੰ ਮਿਲੇ
ਮਤਲਬ ਤੁਹਾਨੂੰ ਪੁੱਛਿਆ ਪਹਿਲਾਂ ਉਹਨਾਂ ਨੇ, ਤੁਹਾਡੀ ਪਰਮਿਸ਼ਨ ਲਈ ਸੀ?
ਆ, ਮੇਰੇ ਤੋਂ ਸਟੋਰੀ ਲਈ ਆ ਸਾਰੀ, ਤੁਹਾਨੂੰ ਤਾਂ ਪੈਸੇ ਵੀ ਦਿੱਤੇ ਉਹਨਾਂ ਨੇ।
ਅੱਛਾ ਜੀ।
ਸਟੋਰੀ ਪੁੱਛੀ ਆ। ਦਲਜੀਤ ਨੂੰ ਸੁਰਿੰਦਰ ਛਿੰਦਾ ਉਹ ਕਹਿੰਦਾ ਹੁੰਦਾ ਸੀ, ਉਹਦੀ ਜ਼ਬਾਨੀ ਮੈਂ ਸੁਣਿਆ, ਕਹਿੰਦੇ ਮਨਕੂ।
ਕੀ ਦੱਸਿਆ ਸੀ ਮਾੜਾ ਜਿਹਾ ਇੱਥੇ ਇਹ ਵੀ ਦੱਸ ਦਿਓ ਵੀ ਕੀ ਕੀ ਉਹਨਾਂ ਨੇ ਤੁਹਾਨੂੰ ਪੁੱਛਿਆ, ਥੋੜ੍ਹਾ ਜਿਹਾ ਜੇ ਦੱਸਣਾ ਚਾਹੋ ਤਾਂ ਫਿਲਮਾਂ ਵਾਲਿਆਂ ਨਾਲ ਤੇ ਕੀ ਗੱਲਬਾਤ ਹੋਈ ਤੁਹਾਡੀ?
ਉਹ ਉਹ ਫਿਰ ਤਾਂ ਬਹੁਤ ਲੰਬੀਆਂ ਕਹਾਣੀ, ਸ਼ਾਰਟਕਟ ਹਾਂ, ਲੰਬੀਆਂ ਸਟੋਰੀਆਂ ਚਲੀਆਂ ਜਾਂਦੀਆਂ।
ਅੱਛਾ, ਵੀ ਜ਼ਿਆਦਾ ਪੂਰੀ ਦੱਸੀ ਆ ਤੁਸੀਂ ਸਟੋਰੀ। ਹਾਂ, ਸ਼ਾਰਟ 'ਚ ਦੱਸ ਦਿਓ ਥੋੜ੍ਹੀ ਜਿਹੀ ਗੱਲ।
ਉਹ ਸੁਰਿੰਦਰ ਛਿੰਦਾ ਮੈਨੂੰ ਕਹਿੰਦਾ ਹੁੰਦਾ ਸੀ, ਉਹ ਮੇਰਾ ਭਰਾ ਹੀ ਸੀ, ਤੇ ਉਹ ਕਹਿੰਦਾ ਮਨਕੂ ਜਿਹੜਾ ਦਲਜੀਤ ਹੈ, ਇੱਥੇ ਦੁੱਗਰੀ ਰਹਿੰਦੇ ਸੀ ਪਹਿਲਾਂ, ਹਾਂ, ਕਹਿੰਦੇ ਉਹ ਮਾਈਕਲ ਜੈਕਸਨ ਹੈ ਪੰਜਾਬ ਦਾ।
ਹੂੰ। ਹੂੰ। ਦੁੱਗਰੀ ਦੇ। ਅੱਛਾ ਜੀ। ਹੂੰ।
ਇਹ ਤਾਂ ਗੱਲ ਹੋ ਗਈ ਜੀ, ਸ਼ਾਹਰੁਖ ਖਾਨ ਮੰਨਿਆ ਪਰਮੰਨਿਆ ਬਾਲੀਵੁੱਡ ਦਾ ਸਟਾਰ, ਉਹਨੇ ਵੀ ਕਹਿਤਾ ਵੀ ਜੇ ਕੋਈ ਵਧੀਆ ਕਲਾਕਾਰ ਆ, ਵਧੀਆ ਐਕਟਰ ਆ ਤਾਂ Diljit Dosanjh ਆ।
ਦੇਖੋ ਜੀ, ਦਿਲਜੀਤ ਦੇ 'ਚ ਉਹ ਰੱਬ ਨੂੰ ਮੰਨਣ ਵਾਲਾ, ਖਾਂਦਾ ਪੀਂਦਾ ਕੁਛ ਨਹੀਂ।
ਹੂੰ
ਹਾਲਾਂਕਿ ਮੈਂ ਕੈਨੇਡਾ 'ਤੇ ਸਾਡੇ ਸੀਤਲ ਪਨੇਸਰ ਨੇ, ਉਹ ਸ਼ੋਅ ਕਰਾਉਂਦੇ ਆ ਧਰਮ ਭਾਜੀ ਦੇ ਅਤੇ ਪੂਜਾ ਦੇ, ਆਹ ਦਲਜੀਤ ਭਾਜੀ ਦੇ।
ਹੂੰ
ਮੈਂ ਫਿਰ ਉਹ ਮੈਂ ਐਜ ਏ ਰਾਮਗੜੀਆ ਕਰਕੇ ਅਤੇ ਉਹ ਮੈਨੂੰ ਕਹਿੰਦਾ ਸੀ ਮਨਕੂ ਆਂਦਾ ਸਾਜ਼ ਲਿਆਈ, ਖੰਜਰੀ ਜੀ ਵਜਾਉਂਦੇ ਹੁੰਦੇ ਆ।
ਹੂੰ ਹੂੰ
ਉਹ ਫਿਰ ਦਲਜੀਤ ਭਾਜੀ ਨੇ ਮੇਰੇ ਹੱਥੋਂ ਫੜ ਕੇ ਆਪ ਵਜਾਈ।
ਅੱਛਾ ਜੀ।
ਉਹ ਗਾਣਾ ਗਾਉਂਦੇ ਸੀ, ਜਦੋਂ ਪੰਗਾ ਪੈ ਜਾਵੇ, ਇੱਦਾਂ ਦਾ ਕੋਈ ਗੀਤ ਸੀ, ਉਹ ਗਾਉਂਦੇ ਗਾਉਂਦੇ ਤਾਂ ਚੜ੍ਹ ਗਏ। ਉਹ ਅਖੀਰ ਇੰਨਾ ਬਲੀਵ ਕਰੋਗੇ, ਜਿਹੜਾ ਹਾਲ ਹੁੰਦਾ 6000 ਦਾ ਭਰਿਆ ਹੋਇਆ ਸੀ, ਜਿਹੜੀਆਂ ਆਪਾਂ ਪੌੜੀਆਂ ਉਤਰਦੇ ਹਾਂ, ਲੋਕ ਉੱਥੇ ਵੀ ਬਹਿ ਗਏ ਸੀ।
ਹੂੰ ਅੱਛਾ ਜੀ।
ਉਹ ਫਿਰ ਗਾਉਂਦੇ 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 ਉਹ ਕਿਤੇ ਪੌੜੀਆਂ ਚੜ੍ਹ ਗਿਆ ਦਲਜੀਤ, ਅਖੀਰ 'ਤੇ ਚਲਿਆ ਗਿਆ, ਉੱਥੇ ਇੱਕ ਕੁੜੀ ਨੇ ਜੱਫੀ ਪਾ ਲਈ ਉਹਨੂੰ।
ਅੱਛਾ ਜੀ।
<laughs> ਉਹ ਪਿਆਰ ਕਰਨ ਵਾਲੀਆਂ ਹੁੰਦੀਆਂ, ਚਾਹੇ ਹਾਂ, ਉਹ ਕਲਾ ਨੂੰ ਕਰਦੇ ਆ।
ਬਹੁਤ ਪਿਆਰ ਕਰਦੇ ਨੇ, ਕਲਾ ਨੂੰ ਪਿਆਰ ਕਰਨੇ ਵਾਲੇ ਨੇ। ਹੂੰ।
ਉਹ ਮੈਂ ਸੀਤਲ ਨੂੰ ਕਿਹਾ, ਮੈਂ ਕਿਹਾ ਭਾਜੀ ਕੋਈ ਪੰਗਾ ਨਾ ਪੈ ਜਾਵੇ, ਉਹ ਗੀਤ ਵੀ ਇਹੋ ਜਿਹਾ ਜਦੋਂ ਪੰਗਾ ਪੈ ਜਾਵੇ।
ਹਾਂ, ਸਹੀ ਗੱਲ ਆ, ਪੰਗਾ ਸੱਚੀ ਨਾ ਪੈ ਜਾਵੇ।
<laughs>
ਹੂੰ,
ਉਹ ਫਿਰ ਉਹਨਾਂ ਨੂੰ ਸਿਕਿਉਰਿਟੀ ਗਾਰਡ ਸੀਗੇ ਨਾਲ, ਅਤੇ ਉਹ ਫਿਰ ਸੀਤਲ ਨੇ ਕਿਹਾ, ਕਹਿੰਦਾ ਵੀ ਐਂ ਕਰੋ, ਕੋਈ ਬੰਦਾ ਹੁਣ ਸਟੇਜ ਤੋਂ ਦਲਜੀਤ ਤਾਂ ਥੱਲੇ ਉਤਰ ਗਿਆ, ਉਹਨੂੰ ਉਹ ਖੁੱਲ੍ਹ ਦਿੱਤੀ ਸੀ ਪਹਿਲਾਂ ਵੀ ਚੱਲ ਇੱਥੇ ਕੁ ਖੜ੍ਹ ਕੇ ਗੱਲ, ਅਤੇ ਪਰ ਦੁਨੀਆ ਨਹੀਂ ਹਟਦੀ, ਉਹ ਜਾਣੀ ਫਿਰ ਕਿਸੇ ਨੂੰ ਥੱਲੇ ਨਹੀਂ ਉਤਰਨ ਦਿੱਤਾ।
ਹਾਂਜੀ। ਹੂੰ। ਦਲਜੀਤ ਚੋਂ ਤੁਸੀਂ ਚਮਕੀਲਾ ਵੀ ਦੇਖਿਆ, ਦਲਜੀਤ ਨੂੰ ਵੀ ਮਿਲਿਓ, ਕਿਤੇ ਝਲਕ ਪੈਂਦੀ ਹੈ?
ਝਲਕ ਦੇਖੋ, ਮੈਂ ਅਜੇ ਅੱਜ ਫਿਲਮ ਦੇਖਣੀ ਆ ਸੀ ਅਤੇ ਮੈਂ ਤਾਂ ਹਰੇਕ ਬੰਦੇ ਦੇ ਮੂੰਹੋਂ ਸੁਣਿਆ, ਕਹਿੰਦੇ ਯਾਰ ਐਸੀ ਫਿਲਮ ਨਹੀਂ ਅਸੀਂ ਐਸੀ ਦੇਖੀ ਜਿਹੜੀ ਬਣਾਈ ਹੈ ਉਹਨਾਂ ਨੇ, ਇਮਤਿਆਜ਼ ਅਲੀ ਭਾਜੀ ਨੇ।
ਹੂੰ।
ਪਰ ਉਹ ਪ੍ਰਿੰਕੀ ਚੋਪੜਾ ਵੀ ਹੈ।
ਉਹਦੇ ਚਮਕੀਲਾ ਜੀ ਦੇ ਬੇਟੇ ਜੈਮਨ ਚਮਕੀਲਾ ਤੇ ਉਹਨਾਂ ਦੀ ਜੋ ਪਹਿਲੀ ਪਤਨੀ ਹੈ ਗੁਰਮੇਲ ਕੌਰ, ਉਹਨਾਂ ਨੇ ਆਪ ਇੰਟਰਵਿਊ ਦੇ ਵਿੱਚ ਇੱਕ 'ਚ ਕਿਹਾ, ਕਹਿੰਦੇ ਸਾਨੂੰ ਆਪ ਮਤਲਬ ਜਦੋਂ ਗੱਡੀ 'ਚ ਉਤਰੇ ਉਸੇ ਗੈਟਅਪ ਦੇ ਵਿੱਚ ਵੀ ਸਾਨੂੰ ਆਪ ਨੂੰ ਭੁਲੇਖਾ ਪੈ ਗਿਆ।
ਉਹ ਤਾਂ ਹੁਣ ਫਿਲਮਾਂ ਵਾਲੇ ਬਣਾ ਦਿੰਦੇ ਉਹ ਜਿਹਾ, ਕਿਉਂ ਇੱਕ ਦਲਜੀਤ ਵੀ ਖੂਬਸੂਰਤ ਹੈ, ਵੀ ਐਵੇਂ ਨਹੀਂ, ਜੰਗ ਆ ਮੁੰਡਾ, ਜਵਾਨ ਆ, ਦੁਨੀਆ ਚਾਹੁੰਦੀ ਆ।
ਹੂੰ ਹੂੰ।
ਤੁਸੀਂ ਇਹ ਦੇਖੋ, ਸਭ ਤੋਂ ਵੱਡੀ ਇੱਕ ਆਹ ਦਰਖਤ ਹੈ, ਇੱਥੋਂ ਤੇ ਚੜ੍ਹਨਾ ਹੀ ਬਹੁਤ ਔਖਾ, ਉਹ ਜਿਹੜਾ ਟੀਸੀ ਹੈ ਉੱਥੇ ਹੱਥ ਲਾਉਣਾ ਬਹੁਤ ਔਖਾ।
ਸਹੀ। ਹੂੰ ਹੂੰ ਹੂੰ।
ਹੁਣ ਜਿਹੜੇ ਅਵਾਮੀ ਡਵਾਨੀ ਕੀ ਕਹਿੰਦੇ ਹੁੰਦੇ ਇਹਨਾਂ ਨੂੰ, ਉਹ ਵਿਆਹ ਸੀਗਾ ਅਵਾਮੀ ਦਾ ਉਹਨਾਂ ਆਹ ਅਵਾਨੀ ਮੁੰਡੇ ਦਾ ਵਿਆਹ।
ਕਿਹੜੇ ਜੀ? ਅੰਬਾਨੀ। ਹਾਂ, ਚਲੋ ਵੱਡੇ ਵੱਡੇ ਕਲਾਕਾਰ ਬੁਲਾਏ ਨੇ, ਪੰਜਾਬ ਚੋਂ ਇਕੱਲਾ ਇਹੀ ਗਿਆ ਦਲਜੀਤ ਤੇ ਆਪਣਾ।
ਦੇਖੋ ਜੀ, ਉਹ ਦੇਖੋ ਜੀ, ਉੱਥੇ ਉਹਨੇ ਤਹਿ ਲਾਤੀ, ਫਿਲਮ ਇੰਡਸਟਰੀ ਹਿਲਾ ਕੇ ਰੱਖਤੀ।
ਹੂੰ, ਸਹੀ ਗੱਲ ਹੈ।
ਉਹਨਾਂ ਨੇ ਸਾਰੀਆਂ ਕੁੜੀਆਂ ਜਿੰਨੀਆਂ ਫਿਲਮ ਇੰਡਸਟਰੀ ਦੀਆਂ ਨੱਚਣ ਲਾਤੀਆਂ ਹੈਂ।
ਹੂੰ।
ਉਹ ਕਹਿੰਦੇ ਸੀ 20 ਕੁ ਮਿੰਟ ਹੋਰ ਲਾਓ, ਜਵਾਨ ਹੋ।
ਹਾਂ, ਦੇਖ ਲਓ ਆਪ ਕਹਿ ਕਹਿ ਕੇ ਕਹਿ ਰਹੇ ਸੀ ਵੀ ਹੋਰ ਪਰਫੋਰਮ ਕਰੋ।
ਦੇਖੋ ਗਿਆ ਵੀ ਸਾਦੇ ਕੁੜਤੇ ਪਜਾਮੇ 'ਚ ਗਿਆ, ਸੋਨਾ ਵੀ ਪਾ ਕੇ ਜਾ ਸਕਦਾ, ਮੁੰਦੀਆਂ ਪਰਨਾ ਵੀ ਬੰਨ੍ਹ ਕੇ।
ਕੁੜਤੇ ਪਜਾਮੇ ਪਰਨਾ ਬੰਨ੍ਹ ਕੇ। ਹਾਂ, ਪਰਨਾ ਬੰਨ੍ਹ ਕੇ ਗਿਆ, ਦੇਖ ਲਓ ਪਰਨਾ।
ਇੱਥੇ ਇੱਕ ਗਾਣਾ ਚੱਲ ਜਾਵੇ, ਪੰਜ ਪੰਜ ਮੁੰਦਰੀਆਂ ਇੱਥੇ ਕਲਾਕਾਰ ਪਾ ਲੈਂਦੇ ਆ ਦਿਖਾਉਣ ਦੇ ਮਾਰੇ।
ਹੂੰ, ਸਹੀ ਗੱਲ ਆ।
ਉਹ ਤਾਂ ਸੰਤ ਸਿੰਘ ਮਸ਼ਕੀਨ ਦੀਆਂ ਕੈਸਟਾਂ ਰਾਤ ਦਿਨ ਨੂੰ ਸੁਣਦਾ, ਚੌਪਈ ਸਾਹਿਬ ਦਾ ਪਾਠ ਵੀ ਕਰਦਾ, ਇਹ ਨੌਨ ਵੈਜ ਬੰਦਾ।
ਕੋਈ ਸ਼ੱਕ ਨਹੀਂ ਇਹ 'ਚ ਜੀ।
ਇਹ ਨਹੀਂ ਆ ਸੋਢੀ ਸਾਹਿਬ ਵੀ ਉਹਦੇ ਮਾਮਾ ਜੀ ਨੇ, ਇਹ ਜਾਣੀ ਉਹ ਪਰਿਵਾਰ ਚੋਂ ਇਹ ਧਾਰਮਿਕ ਕਾਰਿਆਂ ਚ।
ਹਾਂਜੀ, ਦਵਿੰਦਰ ਸਿੰਘ ਸੋਢੀ ਜੀ ਉਹਨਾਂ ਦੇ ਮਾਮਾ ਜੀ।
ਹਾਂਜੀ ਹਾਂਜੀ ਹਾਂ, ਜਾਣੀ ਰੱਬ ਦੀ ਵੀ ਕਿਰਪਾ ਹੁੰਦੀ ਆ।
ਹਾਂ, ਪਹਿਲਾਂ ਕੀਰਤਨ ਵੀ ਕਰਦੇ ਰਹੇ ਨੇ ਕਹਿੰਦੇ ਮਿਊਜ਼ਿਕ ਲਾਈਨ ਚ ਆਉਣ ਤੋਂ ਪਹਿਲਾਂ।
ਇਹ ਹਾਂ ਹਾਂ, ਕੀਰਤਨ ਹੈ, ਜਿਵੇਂ ਸਰਦੂਲ ਸਿਕੰਦਰ ਪਹਿਲਾਂ ਕੀਰਤਨ ਕਰਦਾ ਸੀ, ਹਾਂਜੀ, ਦੁਰਗਾ ਵੀ, ਇਹ ਫਿਰ ਕਿਰਪਾ ਹੋ ਗਈ, ਰੱਬ ਦੀ ਕਿਰਪਾ ਹੋ ਜਾਂਦੀ ਹੈ।
ਹੂੰ ਹੂੰ। ਦੁਰਗਾ ਰੰਗੀਲਾ ਕਰਦਾ ਹੈ। ਤੇ ਤੁਸੀਂ ਮਤਲਬ ਜੇ ਆਪਾਂ ਗੱਲ ਕਰ ਰਹੇ ਸੀ ਵੀ ਚਮਕੀਲਾ ਜੀ ਨਾਲ ਤੁਹਾਡੀ ਮੁਲਾਕਾਤ, ਜਿਵੇਂ ਤੁਸੀਂ ਦੱਸਿਆ ਵੀ ਪਹਿਲਾਂ ਤੋਂ ਜਾਣਦੇ ਸੀ, ਫਿਰ ਉਹ ਜਦੋਂ ਮਤਲਬ ਸੁਰਿੰਦਰ ਛਿੰਦਾ ਜੀ ਦੇ ਸ਼ਾਗਿਰਦ ਬਣਦੇ ਨੇ ਫਿਰ ਇਹ ਜਾ ਕੇ?
ਉਹ ਤਾਂ ਜਿਹੜਾ ਰਾਈਟਰ ਹੁੰਦਾ
ਹੂੰ
ਉਹਦੀ ਬੁੱਕਤ ਘੱਟ ਹੁੰਦੀ ਆ।
ਹੂੰ
ਉਹ ਕਹਿੰਦੇ ਹੁੰਦੇ ਆ ਵੀ ਇੱਕ ਆਪਾਂ ਬੁੱਤ ਘੜਦੇ ਹਾਂ, ਬੁੱਤ 'ਚ ਜਾਨ ਪਾਉਣ ਵਾਲਾ ਕਲਾਕਾਰ ਹੁੰਦਾ, ਲਿਖਾਰੀ ਬੁੱਤ ਘੜਦਾ।
ਹੂੰ। ਗੀਤਕਾਰ, ਕਲਾਕਾਰ ਬੁੱਤ ਘੜਦਾ।
ਹੁਣ ਇਹਨੇ ਬੁੱਤ ਵੀ ਘੜੇ ਸੀ, ਜਾਨ ਵੀ ਆਪ ਹੀ ਪਾਈ ਆ। ਉਹ ਸਾਡੀ ਮੁਲਾਕਾਤ ਤਾਂ ਉੱਥੇ ਦਫ਼ਤਰਾਂ 'ਚ ਸਾਡੇ ਪਰਸ਼ੋਤਮ ਹੁੰਦਾ ਸੀ।
ਹੂੰ। ਪਹਿਲਾਂ ਤੁਸੀਂ ਉਸ ਸਮੇਂ ਕਿਹਦੇ ਨਾਲ ਹੁੰਦੇ ਸੀ? ਸੁਰਿੰਦਰ ਛਿੰਦਾ ਜੀ ਨਾਲ ਹੁੰਦੇ ਸੀ ਜਦੋਂ?
ਨਾ ਨਾ, ਮੈਂ ਕੋਈ ਕਲਾਕਾਰ ਹੀ ਨਹੀਂ ਛੱਡਿਆ ਯਾਰ।
ਅੱਛਾ, ਸਾਰਿਆਂ ਨਾਲ, ਮਤਲਬ ਜਿਹਦਾ ਪ੍ਰੋਗਰਾਮ ਹੁੰਦਾ ਸੀ ਜਾਂ ਫ੍ਰੀ ਹੁੰਦੇ ਸੀ, ਮਤਲਬ ਤੁਸੀਂ ਵੀ ਕਿਸੇ ਨਾਲ ਵੀ ਜਾ ਸਕਦੇ, ਕਿਸੇ ਨਾਲ ਬੰਨੇ ਨਹੀਂ ਸੀਗੇ, ਮਤਲਬ ਬੌਂਡ ਨਹੀਂ ਸੀ।
ਇਹ ਤੋਂ ਨਾ, ਏ ਤੋਂ ਜ਼ੈਡ ਤੱਕ ਲਾ ਲਾ, ਹਰੇਕ ਕਲਾਕਾਰ ਨੂੰ, ਛੋਟੇ ਤੋਂ ਲੈ ਕੇ ਗੁਰਦਾਸ ਮਾਨ ਤੇ ਗੁੱਗੂ ਗਿੱਲ ਨੂੰ ਮੈਂ ਬਹੁਤ ਪਿਆਰ ਕਰਦਾ, ਉਹ ਮੈਨੂੰ ਵੀ ਬਹੁਤ ਪਿਆਰ ਕਰਦੇ ਆ।
ਠੀਕ ਹੈ ਜੀ। ਹੂੰ। ਕੁਲਵਿੰਦਰ ਸਿੰਘ ਗੁੱਗੂ।
ਗੁੱਗੂ ਗਿੱਲ
ਪੂਰਾ ਨਾਂ ਤਾਂ ਕੁਲਵਿੰਦਰ ਸਿੰਘ ਉਹਨਾਂ ਦਾ ਪਤਾ।
ਆ ਮਾਣੀ ਖੇੜੇ, ਤੇ ਉਹ ਵੀ ਚਮਕੀਲੇ ਦੀਆਂ ਇੰਟਰਵਿਊ ਸੁਣਦਾ ਹੁੰਦਾ ਸੀ ਭਾਜੀ ਸਾਡੇ।
ਹਾਂ। ਅੱਛਾ ਜੀ।
ਉਹ ਇੱਕ ਦਿਨ ਮੈਂ ਛਿੰਦਾ ਜੀ ਨਾਲ ਗਿਆ ਸੀ, ਉਦੋਂ ਕਹਿੰਦੇ ਮਨਕੂ ਤੇਰੀ ਇੰਟਰਵਿਊ ਦੇਖ ਰਿਹਾ। ਮੈਂ ਕਿਹਾ, ਛਿੰਦਾ ਜੀ ਕਹਿੰਦੇ ਯਾਰ ਤੇਰੀਆਂ ਵੀ ਇੰਟਰਵਿਊ ਦੇਖਦੇ ਆ ਵੀ ਵੱਡੇ ਵੱਡੇ ਕਲਾਕਾਰ।
ਅੱਛਾ ਜੀ।
ਮੈਂ ਕਿਹਾ ਯਾਰ ਮੈਂ ਕਲਾਕਾਰ ਨਹੀਂ।
ਮੈਂ ਘੱਟ ਆ ਜੇ ਤੁਹਾਡੇ ਨਾਲ ਕਿ ਤੁਸੀਂ ਤਾਂ ਘਰ ਦੀ ਮੁਰਗੀ ਵਾਲਾ ਕੰਮ ਕਰਦਾ ਹੈ।
ਤੇ ਮੈਂ ਤਾਂ ਰਾਤਾਂ ਵੀ ਰਿਹਾ ਉੱਥੇ, ਤੇ ਦਿਲ ਦਾ ਮਾਮਲਾ ਫਿਲਮ ਸੀ ਇੱਕ, ਉਹਦੇ 'ਚ ਮੈਂ ਕੰਮ ਕੀਤਾ।
ਉਹ ਜਿਵੇਂ ਕਹਾਵਤ ਨੀ ਵੀ ਆਪਣਾ ਜੋਗੀ ਜੋਗੜਾ, ਬਾਹਰਲਾ ਜੋਗੀ ਸਿੱਧ।
ਆਹ ਬਾਹਰਲਾ ਜੋਗੀ ਇੱਕ ਬਗਾਵਤ ਫਿਲਮ ਸੀ ਮੇਰੀ, ਤੇ ਉਹ ਸਾਡੇ ਇਕਬਾਲ ਢਿੱਲੋਂ ਨੇ, ਉਹਨਾਂ ਨੇ ਕਈ ਫਿਲਮਾਂ ਬਣਾਈਆਂ, ਉਹ ਵੀ ਮੈਨੂੰ ਪਿਆਰ ਕਰਦੇ ਸੀ।
ਅੱਛਾ ਜੀ।
ਉਹ ਛਿੰਦਾ ਜੀ ਨੂੰ ਵੀ ਨਹੀਂ ਦੱਸਿਆ ਵੀ ਮੇਰਾ ਰੋਲ ਹੈ।
ਅੱਛਾ ਜੀ।
ਤੇ ਉਹ ਫਿਰ ਕਈ ਵਾਰੀ ਹੋ ਜਾਂਦਾ, ਅਗਲਾ ਕਹਿੰਦਾ ਯਾਰ ਇਹ ਵੀ ਅਸੀਂ ਰੋਲ ਕਰਨਾ, ਵੀ ਇਹਨੂੰ ਪਤਾ ਨਹੀਂ ਕਿਹੋ ਜਿਹਾ ਰੋਲ ਮਿਲਣਾ।
ਹਾਂ।
ਉਹਨੇ ਮੈਨੂੰ ਰੋਲ ਇਹੋ ਜਿਹਾ ਦਿੱਤਾ, ਮੈਂ ਉਸਤਾਦ ਬਣਿਆ ਉਹਨਾਂ ਦਾ, ਗੁਰਦਾਸ ਮਾਨ ਜੀ ਤੇ ਛਿੰਦਾ ਜੀ ਦਾ।
ਅੱਛਾ ਜੀ, ਫਿਲਮ 'ਚ। ਅੱਛਾ ਜੀ।
ਇੱਕ ਬਸ ਉਹ ਬਗਾਵਤ ਫਿਲਮ ਦੇਖ ਲਿਓ ਤੁਸੀਂ ਕੱਢ ਕੇ।
ਠੀਕ ਹੈ।
ਤੇ ਹੁਣ ਮਾਨ ਸਾਹਿਬ ਮੈਨੂੰ ਕੈਨੇਡਾ, ਮੈਂ ਤਾਂ ਕਦੇ ਟਿਕਟ ਲਈ ਨਹੀਂ, ਤੇ ਉਹ ਵੀ ਵਨਡੇ ਮੈਚ ਹੀ ਖੇਡਦੇ ਆ, ਉਹਨਾਂ 'ਤੇ ਵੀ ਐਸੀ ਕਿਰਪਾ ਹੋਈ ਹੋਈ ਆ ਗੁਰਦਾਸ, ਹਾਂ ਮਾਨ ਸਾਹਿਬ ਦੇ।
ਅੱਛਾ ਜੀ। ਹਾਂ, ਸਹੀ ਗੱਲ। ਹਾਂ, ਪੱਕੀ ਗੱਲ ਹੈ ਜੀ।
ਤੇ ਬਾਕੀ ਇਹ ਹੈ ਵੀ ਜਿੱਥੇ ਸਤਿਗੁਰ ਹੋਵੇ ਦਿਆਲ ਤਾਂ ਚੜ੍ਹਦਾ ਪੁਰੀ, ਮਤਲਬ ਕਹਿੰਦਾ ਵੀ ਜਦ ਉਹ ਦਿਆਲ ਹੋ ਜਾਂਦਾ ਫਿਰ ਸਾਰੇ ਦੁੱਖ ਦੱਖ ਸਭ ਟੁੱਟ ਜਾਂਦੇ ਆ।
ਅਮਰ ਹੋ ਜਾਂਦਾ ਬੰਦਾ ਜੀ।
ਸਹੀ ਗੱਲ।
ਇਹਦੇ ਤੇ ਵੀ ਸਰਸਵਤੀ ਮਾਤਾ ਦਾ ਵਾਸ ਸੀ ਤੇ ਦੁਨੀਆ ਇੱਥੇ ਸੁੱਖਾਂ ਪੂਰਦੀ ਹੈ।
ਬਸ। ਕਹਿੰਦੇ ਜਦੋਂ ਮਤਲਬ ਇਹਨਾਂ ਦਾ ਅਖਾੜੇ ਪੂਰੀ ਚੜ੍ਹਾਈ ਸੀ ਵੀ ਲੋਕ ਇਹਨਾਂ ਨੂੰ ਪੁੱਛ ਕੇ ਵਿਆਹਾਂ ਦੀਆਂ ਤਰੀਕਾਂ ਰੱਖਦੇ ਸੀ, ਸੱਚੀ ਗੱਲ ਹੈ?
ਪੁੱਛ ਪੁੱਛ ਕੇ, ਪੁੱਛ ਕੇ।
ਅੱਛਾ ਜੀ।
ਪੁੱਛ ਕੇ ਰੱਖਦੇ ਸੀ। ਸਾਡਾ ਇੱਕ ਗੁਰਮੇਲ ਹੈ ਸਾਡੇ ਭਾਜੀ, DSP ਨੇ ਖੰਨੇ।
ਅੱਛਾ ਜੀ।
ਤੇ ਉਹਨਾਂ ਦਾ ਵਿਆਹ ਸੀ, ਹਰਿੰਦਰ ਸਿੰਘ ਚਾਹਲ ਸਾਡੇ ਉਦੋਂ SP ਹੁੰਦੇ ਸੀ।
ਹੂੰ।
ਤੇ ਉਹ ਚਮਕੀਲੇ ਕੋਲ ਚਲੇ ਗਏ, ਕਹਿੰਦੇ ਯਾਰ ਸਾਡੇ ਭਤੀਜੇ ਦਾ ਵਿਆਹ। ਉਹ ਕਹਿੰਦੇ ਜੀ ਡੇਟ ਹੈ ਨਹੀਂ, ਬੁੱਕ ਨਹੀਂ, ਸਾਡਾ ਪ੍ਰੋਗਰਾਮ ਹੈ।
ਹੂੰ। ਹੂੰ।
ਉਹ ਕਹਿੰਦੇ ਫਿਰ ਪੁਲਿਸ ਵਾਲਿਆਂ ਦਾ ਵੀ ਤੁਹਾਨੂੰ ਪਤਾ ਹੀ ਹੈ, ਨਾ ਕਿੱਥੇ ਕਰਦੇ ਹੈਂ।
ਹੂੰ।
ਉਹ ਪੁਲਿਸ ਵਾਲੇ ਜਿਵੇਂ ਦੋ ਚਾਰ ਬੰਦੇ ਲੰਗਰ 'ਚ ਖਾ ਕੇ ਆਏ ਸੀਗੇ, ਉਹ ਰੱਜੇ ਹੋਏ ਪੁਲਿਸ ਵਾਲਿਆਂ ਨੇ ਕਿਤੇ ਰਾਹ 'ਚ ਲੰਗਰ ਲਾਇਆ ਹੋਇਆ।
ਅੱਛਾ ਜੀ।
ਹੈਂ, ਉਹ ਕਹਿੰਦੇ ਵੀ ਲੰਗਰ ਛਕੋ, ਕਹਿੰਦੇ ਨਹੀਂ ਅਸੀਂ ਛਕਿਆ ਹੋਇਆ। ਕਹਿੰਦੇ ਛਕਦੇ ਹੋ ਨਹੀਂ, ਫਿਰ ਦੂਜੇ ਲੋਟ ਛਕਾਈਏ।
ਕਹਿੰਦੇ ਤੁਹਾਨੂੰ ਛਕਾਉਣੇ ਦੇ ਤਰੀਕੇ ਤੁਹਾਨੂੰ ਹੋਰ ਵੀ ਆਉਂਦੇ ਨੇ।
ਹਾਂ, ਉਹ ਪੁਲਿਸ ਵਾਲਿਆਂ ਦੀ ਬੋਲੀ ਇਹਨਾਂ ਤੇ ਵਰਦੀ ਦੇਖ ਕੇ ਹੀ ਬੰਦਾ ਡਰ ਜਾਂਦਾ।
ਸਹੀ ਗੱਲ ਆ। ਚਲੋ ਹੁਣ ਤਾਂ ਥੋੜ੍ਹੇ ਅਵੇਅਰ ਹੋ ਗਏ ਲੋਕ ਡਰ।
ਤੇ ਹਾਂਜੀ, ਉਹ ਫਿਰ ਚਾਹਲ ਸਾਹਿਬ ਨੇ ਫਿਰ ਉਹ ਕਹਿੰਦੇ ਵੀ ਐਂ ਕਰ, ਪ੍ਰੋਗਰਾਮ ਬੁੱਕ ਕਰ ਤੇ ਉੱਥੇ ਹੋਰ ਬੰਦਾ ਭੇਜ ਦੇ।
ਅੱਛਾ ਜੀ।
ਉੱਥੇ ਫਿਰ ਪੁਲਿਸ ਭੇਜੀ, ਨਾਲ ਕਿੱਕਰ ਡਾਲੇ ਵਾਲੇ ਨੂੰ ਭੇਜਿਆ।
ਅੱਛਾ ਜੀ।
ਹਾਂ, ਫਿਰ ਉਹ ਸਾਡੇ ਡਿਪਟੀ ਸਾਹਿਬ ਦਾ ਗੁਰਮੇਲ ਸਿੰਘ ਇੱਥੇ ਆਏ ਸੀ ਮੇਲੇ ਤੇ, ਮਾਨ ਤਾਨ ਕਰਕੇ ਗਏ ਨੇ ਤੇ ਗਿਆਨ ਵੀ ਮੇਰੇ ਨਾਲ ਸੀ, ਅਸੀਂ ਗੱਡੀ 'ਚ ਬੈਠੇ ਰਹੇ ਹਾਂ।
ਅੱਛਾ ਜੀ।
ਬਹੁਤ ਪਿਆਰੇ ਬੰਦੇ ਨੇ ਸਾਡੇ। ਮਤਲਬ ਕਹਿੰਦਾ ਵੀ ਐਂ ਦੁਨੀਆ ਪੁੱਛ ਕੇ ਪ੍ਰੋਗਰਾਮ ਕਰਦੀ ਸੀ, ਪੁੱਛ ਕੇ ਜੇ ਨਾ ਹੋਵੇ ਫਿਰ।
ਕਿੰਨੀ ਕੁ ਚੜ੍ਹਾਈ ਸੀ ਉਹ ਸਮੇਂ ਨੂੰ ਯਾਦ ਕਰਕੇ ਥੋੜ੍ਹਾ ਜ਼ਰੂਰ ਦੱਸੋ, ਕਿਉਂਕਿ ਜਿਹੜੇ ਅੱਜ ਦੇ ਨੌਜਵਾਨ ਨੇ ਗੀਤ ਜ਼ਰੂਰ ਸੁਣਦੇ ਨੇ, ਫਿਲਮ ਤੋਂ ਬਾਅਦ ਚਮਕੀਲਾ ਜੀ ਬਾਰੇ ਜਾਣਨ ਜ਼ਰੂਰ ਲੱਗੇ ਨੇ, ਪਰ ਉਹ ਸਮੇਂ ਦਾ ਮਤਲਬ ਜਿਵੇਂ ਤੁਹਾਨੂੰ ਯਾਦ ਹੋਵੇਗਾ ਵੀ ਜਿਵੇਂ ਦੱਸਿਆ ਜਾਂਦਾ ਵੀ ਸਿੱਧੂ ਮੂਸੇਵਾਲੇ ਦੀ ਜਿਵੇਂ ਚੜ੍ਹਾਈ ਆ, ਚਲੋ ਜੌਨਰ ਦੋਨਾਂ ਦਾ ਅਲੱਗ-ਅਲੱਗ ਆ, ਸਿੱਧੂ ਮੂਸੇਵਾਲੇ ਨੇ ਹੋਰ ਤਰੀਕੇ ਨਾਲ ਗੀਤ ਗਾਏ ਨੇ, ਚਮਕੀਲੇ ਦਾ ਆਪਣਾ ਜੌਨਰ ਸੀ, ਆਪਣਾ ਤਰੀਕਾ ਸੀ, ਆਪਣੇ ਸ਼ਬਦ ਸੀ ਗਾਉਣ ਦੇ। ਪਰ ਜੇਕਰ ਦੇਖੀਏ ਵੀ ਉਹ ਸਮੇਂ ਕਿੰਨੀ ਕੁ ਚੜ੍ਹਾਈ ਸੀ, ਜੇਕਰ ਤੁਸੀਂ ਸ਼ਬਦਾਂ 'ਚ ਬਿਆਨ ਕਰੋ ਜੋ ਤੁਸੀਂ ਆਪਣੇ ਅੱਖੀਂ ਦੇਖਿਆ।
ਉਹ ਚੜ੍ਹਾਈ ਤਾਂ ਹੁਣ ਮੈਂ ਦੱਸ ਹੀ ਨਹੀਂ ਸਕਦਾ ਤੁਹਾਨੂੰ।
ਅੱਛਾ ਜੀ।
ਚੜ੍ਹਾਈ ਇੱਕ ਤਾਂ ਆਪਾਂ ਐਂ ਕਹਿ ਦਿੰਦੇ ਹਾਂ, ਇੱਕ ਇੱਕ ਬਾਹਾਂ ਤਾਹਾਂ ਕਰ ਦਿੰਦੇ ਹਾਂ,
ਹੂੰ।
ਉਹ ਜਾਣੀ ਅਖੀਰ ਹੀ ਸੀ ਚੜ੍ਹਾਈ ਦਾ।
ਅੱਛਾ।
ਹੁਣ ਟਰੱਕਾਂ ਵਾਲੇ, ਮੈਂ ਇੱਕ ਹੋਰ ਦੱਸਦਾ, ਟਰੱਕਾਂ ਵਾਲੇ ਪੁਲਿਸ ਵਾਲੇ ਪੁੱਛਦੇ ਹੁੰਦੇ ਸੀ RC ਲਿਆਓ ਓਏ ਤੇ ਕਾਗਜ਼ ਲਿਆਓ।
ਹੂੰ।
ਬਾਈ ਜੀ ਹੈ ਨਹੀਂ ਗੀ। ਕਈ ਵਾਰੀ ਲਾਇਸੈਂਸ ਵੀ ਨਹੀਂ ਹੁੰਦਾ ਟਰੱਕ ਵਾਲੇ। ਕੈਸਟ ਹੈਗੀ ਚਮਕੀਲੇ ਦੀ?
ਅੱਛਾ ਜੀ।
ਉਹ ਹੈਗੀ ਆ ਜੀ, ਜਾਓ ਯਾਰ ਫਿਰ।
ਵਾਹ ਜੀ ਵਾਹ, ਮਤਲਬ ਚਮਕੀਲੇ ਦਾ ਨਾਂ ਚੱਲਦਾ ਸੀ ਪੂਰਾ।
ਆ ਨਾ, ਉਹ ਕਹਿੰਦੇ ਮਿੱਤਰਾਂ ਨਾ ਉਹ ਚੱਲਦਾ, ਮਤਲਬ ਕਹਿੰਦਾ ਵੀ ਇਹ ਆ ਵੀ ਗੁੱਗੂ ਆਪਣੇ ਭਾਜੀ ਆਪਣੇ ਇਹ।
ਹਾਂ। ਮਤਲਬ ਕਹਿ ਸਕਦੇ ਪੈਸੇ ਤੋਂ ਵੱਧ ਨਾ ਚੱਲਦਾ ਸੀ ਵੀ ਕੈਸਟ ਲੈ ਕੇ ਛੱਡ ਦਿੰਦੇ ਸੀ। ਨਹੀਂ।
ਹਾਂ ਹਾਂ, ਪੈਸੇ ਤੋਂ ਵੱਧ। ਬੱਬੂ ਮਾਨ, ਹੁਣ ਬੱਬੂ ਮਾਨ ਨੇ ਭਾਜੀ ਨੇ ਗੀਤ ਗਾਇਆ ਜੱਟੀ ਚੋਰੀ ਚੋਰੀ ਚਮਕੀਲਾ ਸੁਣਦੀ।
ਹੂੰ। ਹੂੰ।
ਉਹ ਬਾਅਦ ਚ ਕਹਿ ਦਿੰਦਾ ਸੀ ਹੁਣ ਲੋਕ ਅਸ਼ਲੀਲ ਗਾਣੇ ਕਹਿੰਦੇ ਆ ਉਹ, ਪਰ ਉਹਨੇ ਸੱਚਾਈ ਰੱਖਤੀ।
ਉਹੀ ਮੈਂ ਕਹਿਣ ਲੱਗਿਆ ਸੀਗਾ ਵੀ ਅੱਜ ਦੇ ਸਮੇਂ 'ਚ ਤੁਸੀਂ ਦੇਖਦੇ ਹੋ ਸੋਸ਼ਲ ਮੀਡੀਆ ਤੇ ਜੋ ਕੁਝ ਹੈ, ਉਹ ਹਿਸਾਬ ਨਾਲ ਤਾਂ ਕੁਝ ਵੀ ਨਹੀਂ ਸੀ ਫਿਰ ਉਹ। ਇਹ ਕਹਿੰਦੇ ਨੇ ਵੀ ਹੈ ਸਭ ਕੁਝ ਉਦੋਂ ਵੀ ਸੀ, ਪਰ ਓਹਲੇ ਚੋਰੀ ਦੀ ਵੀ ਚਮਕੀਲੇ ਨੇ ਆਪਣੇ ਸ਼ਬਦਾਂ ਨਾਲ ਵੀ ਇੱਕ ਮਰਦ ਦੇ ਤੌਰ ਤੇ ਸਾਰਾ ਕੁਝ ਸਾਹਮਣੇ ਰੱਖਤਾ, ਵੀ ਇੱਕ ਇਹ ਫੱਕਰ ਬੰਦਾ ਵੀ ਕਹਿ ਸਕਦੇ ਆ ਵੀ ਜੋ ਗੱਲਾਂ ਲੋਕ ਚੋਰੀ ਛੁਪੇ ਲੁੱਕ ਕੇ ਕਰਦੇ ਸੀ, ਉਹ ਚਮਕੀਲੇ ਨੇ ਸ਼ਰੇਆਮ ਕਰਤੀਆਂ ਕਹਿ ਕੇ।
ਨਾ ਉਹ ਉਹਨੇ ਮੂਹਰੇ ਰੱਖਤਾ।
ਹੂੰ।
ਹੁਣ ਸਾਡੂ ਵੀ ਮੂਹਰੇ ਬੈਠੇ ਹੁੰਦੇ ਸੀ ਕਈ ਵਾਰੀ।
ਹੂੰ।
ਜੇ ਸਾਡੂ ਨੇ 100 ਰੁਪਈਆ ਦਿੱਤਾ, ਦੂਜੇ ਨੇ 200 ਦੇਣਾ।
ਹਾਂ।
ਹੈਂ, ਜਦੋਂ ਜਿਹਦੀ ਗੱਲ ਲੱਗ ਜਾ ਸਾਲੀਏ, ਸਾਡੂ ਤੋਂ ਅੱਖ ਬਚਾ ਕੇ।
ਹੂੰ। ਹੂੰ। ਹੂੰ।
ਉਹ ਮਤਲਬ ਕਹਿਣ ਦਾ ਵੀ ਉਹਨੇ ਜਿਹੜੀਆਂ ਸੱਚਾਈਆਂ ਸੀ, ਜਿਹੜੇ ਅਸ਼ਲੀਲ ਗਾਣੇ ਆ, ਉਹਦਾ ਮਤਲਬ ਵੀ ਨਿਕਲਦਾ।
ਹੂੰ। ਹੂੰ।
ਜੇ ਆਪਾਂ ਸੋਚੀਏ ਡੂੰਘਾਈ ਨਾਲ ਬਹਿ ਕੇ, ਉਹਦੇ ਮਤਲਬ ਵੀ ਨਿਕਲਦੇ ਆ, ਪਰ ਹੈਗੇ ਤੱਤੇ ਸੀਗੇ ਉਹ, ਮੈਂ ਵੀ ਮੰਨਦਾ।
ਹੂੰ। ਹੂੰ। ਪਰ ਫਿਰ ਵੀ ਇਹ ਵੀ ਸੱਚ ਹੈ, ਜੇ ਇਹ ਸੱਚਾਈ ਹੈ ਜੀ ਵੀ ਗੀਤ ਤੱਤੇ ਸੀ, ਤਾਂ ਇਹ ਵੀ ਸੱਚਾਈ ਆ ਵੀ ਲੋਕ ਪਸੰਦ ਕਰਦੇ ਸੀ। ਇਸੇ ਕਰਕੇ ਇਹ ਵੀ ਕਹਿੰਦੇ ਨੇ ਵੀ ਚਮਕੀਲੇ ਨੇ ਸਾਰੇ ਕਲਾਕਾਰ ਵਿਹਲੇ ਕਰਤੇ ਸੀ।
ਉਹਨੇ ਵਿਹਲੇ ਬੁੱਲੇ ਤਾਂ ਨਹੀਂ ਕੀਤੇ, ਮਤਲਬ ਕਹਿੰਦਾ ਵੀ ਜਿਨ੍ਹਾਂ ਨੂੰ ਮਿਲਦੇ, ਹੁਣ ਜਿਹੜਾ ਮੇਰਾ ਫੈਨ ਆ,
ਮਤਲਬ ਪਹਿਲ ਚਮਕੀਲੇ ਦੀ ਹੁੰਦੀ ਸੀ, ਇਹ ਕਹਿ ਸਕਦੇ ਹਾਂ। ਹੁਣ ਜਿਵੇਂ ਮੰਨ ਲਓ 15 ਤਰੀਕ ਦੇ ਦੋ ਵਿਆਹ ਨੇ, ਚਮਕੀਲਾ ਤਾਂ ਇੱਕ ਥਾਂ ਤੇ ਹੀ ਜਾ ਸਕਦਾ।
ਉਹ ਐਂ ਹੁੰਦਾ ਸੀ,
ਕਿੰਨੇ ਕਿੰਨੇ ਪ੍ਰੋਗਰਾਮ ਹੁੰਦੇ ਇਹ ਵੀ ਦੱਸ ਦਿਓ। ਸੱਚ ਹੁਣ ਗੱਲਾਂ ਦੀ ਗੱਲ ਯਾਦ ਆਈ ਹੈ।
ਰੋਜ਼ ਦਾ ਇੱਕ ਵੀ ਹੁੰਦਾ ਸੀ, ਦੋ ਦੋ ਵੀ ਹੁੰਦੇ ਸੀ।
ਅੱਛਾ ਜੀ।
ਇਹ ਤਿੰਨ ਤਾਂ ਮੈਂ ਲਾਏ ਨਹੀਂ ਕਦੇ, ਐਵੇਂ ਮੈਂ ਝੂਠ ਬੋਲਾਂ, ਕਲਾਕਾਰ ਸੁਣਦੇ ਆ ਸਾਰੇ।
ਹੂੰ।
ਤੇ ਤਿੰਨ ਉਹ ਟੱਕਣ ਨੇ ਲਾਏ ਹੋਣਗੇ, ਤੇ ਤਿੰਨ ਲਾਉਣੇ ਬਹੁਤ ਔਖੇ ਆ ਕਲਾਕਾਰ ਦਾ, ਯਾਰ ਗਲ ਬਹਿ ਜਾਂਦਾ ਤੇ ਥੱਕਿਆ ਹੁੰਦਾ ਬੰਦਾ।
ਅੱਛਾ ਜੀ। ਹੂੰ।
ਜਿਹੜਾ ਬੰਦਾ 2 ਘੰਟੇ 2.5 ਘੰਟੇ ਵੀ ਗਾਉਂਦਾ, ਹਾਂ, ਚਾਹ ਵੀ ਨਹੀਂ ਪੀਂਦਾ, ਕਿਤੇ ਗੁੜ ਖਾ ਲੈਣਾ।
ਚਾਹ ਵੀ ਨਹੀਂ ਪੀਂਦਾ ਵਿੱਚ ਦੀ।
ਇਹ ਤੁਸੀਂ ਆਪ ਦਿਮਾਗ ਨਾਲ ਸੋਚੋ ਵੀ ਤਿੰਨ ਗਾਉਣੇ ਤੇ ਐਂ ਕਰਨਾ, ਐਂ ਕਰਨਾ, ਐਂ ਕਰਨਾ, ਵੀ ਇਹ ਕੁਛ ਝੂਠ ਵੀ ਹੋ ਜਾਂਦਾ ਵਿੱਚ, ਕਈ ਝੂਠ ਵੀ ਬੋਲ ਦਿੰਦੇ ਆ।
ਹੂੰ।
ਇਹ ਸੱਚਾਈ ਆ ਵੀ ਪੂਰੀ ਪੂਰੀ ਫੁੱਲ ਬਟਾ ਫੁੱਲ ਸੀ।
ਮਤਲਬ ਚੜ੍ਹਾਈ ਤਾਂ ਹੈ ਸੀ, ਇਹ ਤਾਂ ਸੱਚਾਈ ਹੈ। ਤੇ ਉਸ ਸਮੇਂ ਵੱਧ ਤੋਂ ਵੱਧ ਰੇਟ ਕੀ ਹੁੰਦਾ ਸੀ ਕਲਾਕਾਰ ਦਾ ਅਖਾੜੇ ਦਾ ਜੀ?
ਔਰ ਰੇਟ ਉਦੋਂ ਪਹਿਲਾਂ 88 ਤੋਂ ਪਹਿਲਾਂ ਢੋਲਕ ਵਾਲੇ 10-10 ਰੁਪਈਏ ਵੀ ਲੈਂਦੇ ਸੀ।
ਨਹੀਂ, ਕਲਾਕਾਰ ਦਾ, ਜਿਵੇਂ ਇੱਕ ਸਿੰਗਰ ਦਾ, ਗਾਇਕ ਦਾ।
ਕਲਾਕਾਰ ਦਾ 200 ਜਾਂ 200 ਰੁਪਈਆ ਵੀ ਹੁੰਦਾ ਸੀ। ਹਾਂ, 400 400 ਸੀ ਵੀ ਟੈਕਸੀ ਵੀ ਕਰਨੀ ਆ ਵਿੱਚ, ਤੇ ਢੋਲਕ ਵਾਲਿਆਂ ਦੀ 10।
ਹੂੰ। ਤੁਸੀਂ ਵੀ ਆ ਜਾਓ ਮਾੜਾ ਜਿਹਾ ਇੱਧਰ ਹੀ ਆ ਜਾਓ ਨਾਲ।
ਉਹ ਢੋਲਕ ਆਏ ਤਾਂ ਖਾਸ ਬੰਦਾ ਸੀ ਉਹਦਾ, ਚਮਕੀਲੇ ਦਾ, ਸਾਈਕਲਾਂ 'ਤੇ ਇਕੱਠੇ ਫਿਰਦੇ ਰਹੇ ਨੇ।
ਇਹ ਵੀ ਨਾਲ ਰਹੇ ਨੇ। ਅੱਛਾ, ਮਤਲਬ ਪਹਿਲਾਂ ਕਲਾਕਾਰ ਬਣਨ ਤੋਂ ਪਹਿਲਾਂ ਤੁਸੀਂ,
ਪਹਿਲਾਂ, ਹਾਂ ਜੀ, ਹਾਂਜੀ, ਇਕੱਠੇ ਰਹਿੰਦੇ।
ਹਾਂ ਹਾਂ, ਮੈਂ ਨਿਬੇੜ ਦਿੰਦਾ।
ਤੁਸੀਂ ਆਪਣੀ ਗੱਲ ਪਹਿਲਾਂ ਜਾਰੀ ਰੱਖੋ।
ਤੇ ਕਿੱਥੋਂ ਆਪਾਂ ਗੱਲ ਛੱਡੀ ਸੀ?
ਆਪਾਂ ਇਹੀ ਕਰ ਰਹੇ ਸੀ ਵੀ ਕਲਾਕਾਰ ਦਾ ਰੇਟ ਕੀ ਹੁੰਦਾ ਸੀ ਇੱਕ।
ਹਾਂ, 400 ਸੀ ਪਹਿਲਾਂ।
400 ਰੁਪਏ ਤੱਕ।
ਚਮਕੀਲਾ ਤਾਂ ਕਹਿੰਦੇ 4300 4500 ਲੈਂਦਾ ਸੀ।
ਨਾ, ਉਹ ਤਾਂ ਉਹਦਾ 8000 ਸੀ ਜਦੋਂ ਮਰਿਆ।
ਅੱਛਾ।
ਉਹ ਮੈਂ ਹੀ ਐਗਰੀਮੈਂਟ ਹੁੰਦਾ ਸਾਡਾ ਲਿਖਿਆ, ਮੇਰੀ ਜੇਬ 'ਚ ਸੀਗਾ, ਉਹ ਮੈਂ ਕੱਢਿਆ, ਮੈਂ ਉਹਨਾਂ ਗੱਲ ਵੀ 8000 ਰੁਪਈਆ ਲਿਆਓ, ਤੇ ਉਹਨਾਂ
ਅੱਛਾ ਜੀ। ਹਾਂਜੀ। ਇਹ ਹਾਂ, ਉਹ ਵੀ ਹੈ ਵੀ ਜਿਹੜੇ ਅਖਾੜੇ 'ਚ ਚਮਕੀਲੇ ਦਾ ਕਤਲ ਹੁੰਦਾ, ਉਹ ਅਖਾੜੇ 'ਚ ਕਿੰਨੇ 'ਚ ਬੁੱਕ ਕੀਤਾ ਸੀ ਚਮਕੀਲਾ?
8000।
ਤੁਸੀਂ ਕੀਤਾ ਸੀ ਮਤਲਬ?
ਆਹੋ, ਇੱਥੇ ਸਾਡਾ ਕਲਰਕ ਹੁੰਦਾ।
ਅੱਛਾ, ਵੀ ਉਹਨਾਂ ਨੇ ਐਗਰੀਮੈਂਟ ਕੀਤਾ।
ਆਹ ਉਹ ਬਹੁਤ ਕੁਝ ਲਿਖਿਆ ਹੁੰਦਾ ਭਰਾਵਾ ਉਹਦੇ 'ਚ।
ਐਗਰੀਮੈਂਟ 'ਚ ਕੀ ਗੱਲਾਂ ਹੁੰਦੀਆਂ ਸੀ?
ਪੂਰਾ ਤਾਂ ਨਿੱਤਰਦਾ ਨਹੀਂ ਕਲਾਕਾਰ ਉਹਦੇ ਤੇ। ਮੀਂਹ ਆ ਜਾਵੇ, ਅਸੀਂ ਨਾ ਆਈਏ, ਪੈਸੇ ਲੈਣ ਦੇ ਹੱਕਦਾਰ ਹਾਂ।
ਅੱਛਾ।
ਤੇ ਗੱਡੀ ਖਰਾਬ ਹੋ ਜਾਵੇ, ਅਸੀਂ ਪੈਸੇ ਲੈਣ ਦੇ ਹੱਕਦਾਰ ਹਾਂ।
ਹੂੰ।
ਤੇ ਫਿਰ ਬਿਮਾਰ ਬਿਮਾਰ ਹੋ ਜਾਈਏ, ਅਸੀਂ ਪੈਸੇ ਲੈਣ ਦੇ ਹੱਕਦਾਰ ਹਾਂ।
ਹੂੰ।
ਇੱਕ ਫੌਜੀਆਂ ਦਾ, ਮੈਂ ਆਪਣੇ ਦੇਸ਼ ਦੇ ਜਵਾਨ, ਆਪਣੇ ਫੌਜੀ ਸਾਹਿਬ ਤੇ ਇੱਕ ਸਵਾ ਉਹਨਾਂ ਨੂੰ ਬੁੱਕ ਕਰ ਲਿਆ ਤੇ ਉਹਦੇ 'ਚ ਹਰਨੀਤ ਨੀਤੂ ਹੁੰਦੀ ਸੀ ਸਾਡੇ ਨਾਲ ਉਦੋਂ, ਅਮਰਜੋਤ ਗਈ ਨਹੀਂ ਜਾਂ ਉਹਨਾਂ ਦੇ ਬੱਚਾ ਹੋਣ ਵਾਲਾ ਸੀਗਾ ਛੋਟਾ।
ਹੂੰ।
ਉੱਥੇ ਲੇਟ ਗਏ।
ਅੱਛਾ ਜੀ।
ਉਹ ਉਹਨਾਂ ਨੇ ਸਾਨੂੰ, ਕਰਨਲ ਸਾਹਿਬ ਨੇ ਕੁਛ ਨਹੀਂ ਕਿਹਾ, ਪ੍ਰੋਗਰਾਮ ਲਵਾ ਲਿਆ। ਤੇ ਚਮਕੀਲਾ ਕਹਿੰਦਾ ਵੀ ਹੁਣ ਮੇਰਾ ਟਾਈਮ ਖਤਮ ਹੋ ਗਿਆ, ਵੀ ਮੈਂ ਚੱਲਿਆ। ਕਰਨਲ ਸਾਹਿਬ ਆਏ, ਕਹਿੰਦੇ ਉਰੇ ਆ ਕਾਕਾ ਚਮਕੀਲੇ, ਕਹਿੰਦੇ ਤੇਰੀ ਗੱਡੀ ਖਰਾਬ ਹੋਈ ਆ?
ਹੂੰ।
ਕਹਿੰਦਾ ਨਹੀਂ ਜੀ। ਮੀਂਹ ਪਿਆ?
ਹੂੰ।
ਨਹੀਂ ਜੀ। ਬਿਮਾਰ ਹੋਇਆ ਤੂੰ?
ਹੂੰ।
ਹੁਣ ਪੁਲਿਸ ਵਾਲਿਆਂ ਦਾ ਤਾਂ ਫੌਜੀਆਂ ਦਾ ਕੰਮ ਕਿੰਨਾ ਤਕੜਾ ਹੁੰਦਾ। ਉਹ ਕਹਿੰਦੇ ਜੀ ਕੁਛ ਨਹੀਂ ਹੋਇਆ। ਕਹਿੰਦਾ ਫਿਰ ਤੂੰ ਲੇਟ ਵੀ ਆਇਆ, ਹੁਣ ਤੂੰ ਕਹਿੰਦਾ ਟਾਈਮ ਪੂਰਾ ਹੋ ਗਿਆ, ਤੇ ਇਹਦਾ ਐਂ ਕਰੋ ਜਵਾਨੋ, ਕੋਰਟ ਮਾਰਸ਼ਲ ਕਰੋ।
ਅੱਛਾ। ਹੂੰ।
ਉਹ ਚਮਕੀਲੇ ਨੂੰ ਪਤਾ ਨਹੀਂ ਸੀ ਕੋਰਟ ਮਾਰਸ਼ਲ ਕੀ ਹੁੰਦਾ। ਉਹ ਗਿੱਲ ਨੂੰ ਕਹਿੰਦਾ, ਗਿੱਲ ਯਾਰ, ਕੋਰਟ ਮਾਰਸ਼ਲ ਕੀ ਹੁੰਦਾ?
ਹੂੰ।
ਇਹ ਕਹਿੰਦਾ ਸਜ਼ਾ ਦੇਣਗੇ ਤੈਨੂੰ।
ਹੂੰ।
ਕਹਿੰਦਾ ਤੇਰਾ ਆਪਣਾ ਖਰਾਬ ਨਹੀਂ ਹੋਇਆ ਕੁਛ, ਆਪਾਂ ਝੂਠ ਬੋਲਦੇ ਹਾਂ ਵੀ ਟਾਈਮ ਵੀ ਪੂਰਾ ਹੋ ਗਿਆ।
ਹੂੰ।
ਕਹਿੰਦੇ ਵੀ ਐਂ ਕਰ, ਤੇ ਉਹ ਡਰ ਗਿਆ, ਕਹਿੰਦਾ ਜੀ ਮੈਨੂੰ ਕੋਰਟ ਮਾਰਸ਼ਲ ਨਾ ਕਰਿਓ। ਤੇ ਕਹਿੰਦੇ ਐਂ ਕਰ ਫਿਰ ਅੱਧਾ ਘੰਟਾ ਹੋਰ ਲਾ।
ਹੂੰ।
ਉਹ ਕਹਿੰਦਾ ਜੀ ਮੈਂ ਘੰਟਾ ਲਾ ਦੂੰ, ਮੈਂ ਤਾਂ ਕੋਰਟ ਮਾਰਸ਼ਲ ਤੋਂ ਹੀ ਡਰ ਗਿਆ।
ਨਾ ਸੁਣ ਕੇ ਡਰ ਗਏ।
ਕਈ ਵਾਰ ਸਾਡੇ ਨਾਲ ਟ੍ਰੈਜਡੀਆਂ ਇਹੋ ਜਿਹੀਆਂ ਹੋ ਜਾਂਦੀਆਂ, ਕਲਾਕਾਰ ਨੂੰ ਝੂਠ ਵੀ ਬੋਲਣਾ ਪੈਂਦਾ। ਤਕਰੀਬਨ ਬੋਲਦੇ ਝੂਠ ਨੇ, ਸੱਚ ਤਾਂ ਕਦੇ ਕਦੇ ਬੋਲਦੇ ਆ।
ਜਾਂਦੇ ਜਾਂਦੇ ਇਹ ਜ਼ਰੂਰ ਦੱਸਿਓ ਜੀ, ਉਹ ਮਤਲਬ ਮੰਦਭਾਗੇ ਦਿਨ ਕੀ ਹੋਇਆ ਸੀ, ਕਿਸ ਤਰ੍ਹਾਂ ਦਾ ਸੀਨ ਸੀ ਉੱਥੇ, ਕੀ ਵਾਪਰਿਆ ਸੀ?
ਇਹ ਆਏ ਆ, ਹੁਣ ਮੈਂ ਕਈ ਵਾਰੀ ਰਿਪੀਟ ਕਰ ਚੁੱਕਿਆ ਤੇ 8 ਮਾਰਚ ਤੋਂ ਉੱਥੋਂ ਅਸੀਂ ਗਏ ਹਾਂ, ਰੋਟੀ ਰਾਟੀ ਖਾਧੀ ਆ। ਉਹ ਮੈਂ 5 ਮਿੰਟ ਪਹਿਲਾਂ ਆ ਗਿਆ ਸਟੇਜ ਤੇ, ਤਾਂ ਹੀ ਮੈਂ ਅੱਜ ਤੁਹਾਡੇ ਸਾਹਮਣੇ ਬੈਠਾ, ਤੇ ਨਹੀਂ ਮੇਰਾ ਵੀ ਭੋਗ ਪੈ ਜਾਣਾ ਸੀ।
ਅੱਛਾ ਜੀ। ਹੂੰ। ਮਤਲਬ ਸਟੇਜ ਤੇ ਜਿਹੜੀ ਜਗ੍ਹਾ ਤੇ ਰੋਟੀ ਖਾ ਰਹੇ ਸੀ, ਉਹ ਰਸਤੇ ਦੇ ਵਿੱਚ ਹੋਇਆ ਸਾਰਾ ਜੋ ਵੀ ਹੈ?
ਨਹੀਂ, ਉਹ ਸਾਡੇ ਮੋਟਰ ਆ ਇੱਕ ਪਰੇ, ਉੱਥੇ ਮਹਿਸਮਪੁਰ ਜਾਇਓ ਤੁਸੀਂ, ਜੀਤਾ ਮੇਰਾ ਭਰਾ ਹੁੰਦਾ ਉੱਥੇ, 6-7 ਮੋਟਰਾਂ ਨੇ ਉਹਦੇ ਕੋਲ।
ਠੀਕ ਹੈ ਜੀ। ਹਾਂਜੀ।
ਤੇ ਉਹ ਉੱਥੇ ਹੀ ਮੋਟਰ 'ਤੇ ਰੋਟੀ ਖਾ ਕੇ ਪੈਸੇ ਲੈ ਲਏ, ਤਿਆਰ ਹੋ ਗਏ। ਕਲਾਕਾਰ ਤਿਆਰ ਹੀ ਉਦੋਂ ਹੁੰਦਾ ਜਦ ਪੈਸੇ ਮਿਲ ਜਾਣ, ਨਹੀਂ ਚੋਚਲੇ ਜਿਹੇ ਕਰੀ ਜਾਂਦੇ ਆ, ਪਾਣੀ ਲਿਆਓ ਏ, ਠੰਡਾ ਲਿਆਓ, ਤੱਤਾ ਲਿਆਓ ਏ, ਆਹ ਪ੍ਰੈਸ ਕਰੋ ਕੱਪੜੇ ਮੇਰੇ।
ਪੈਸੇ ਲੈ ਕੇ। ਹੂੰ।
ਉਹ ਫਿਰ ਹਰੀ ਝੰਡੀ ਅਸੀਂ ਦੇਣੀ ਹੁੰਦੀ ਹੈ ਸਟੇਜ ਸੈਕਟਰੀ ਨੇ ਵੀ ਪੈਸੇ ਆ ਗਏ।
ਹੂੰ, ਵੀ ਆ ਗਏ ਪੈਸੇ।
ਫਿਰ ਭੱਜੇ ਫਿਰਦੇ ਆ ਫਟਾਫਟ, ਪੈਂਟ ਲਾਹ ਲੂਹ ਕੇ ਆਪਦੇ ਚਾਦਰਾ ਕੁੜਤਾ ਸੁਰਖੀ ਬਿੰਦੀ ਜਿਵੇਂ ਲਾਉਣੀ ਆ ਹੈਂ, ਉਹ ਫਿਰ ਤਿਆਰ ਹੁੰਦੇ ਨੇ। ਉੱਥੋਂ ਫਿਰ ਮੈਂ ਆ ਗਿਆ ਉੱਥੇ ਸਟੇਜ 'ਤੇ, ਮੈਂ ਕਿਹਾ ਚਲੋ ਹੈਲੋ ਹੈਲੋ ਕਰਦੇ ਹਾਂ।
ਹੂੰ।
ਹੈਲੋ ਹੈਲੋ ਕੀਤੀ, ਉਹ ਬੰਦੇ ਵਿੱਚ ਹੀ ਖੜ੍ਹੇ ਸੀਗੇ।
ਤੇ ਉਹ ਜਦ ਗੱਡੀ ਆ ਨਾ, ਨਹੀਂ ਨਹੀਂ, ਸਟੇਜ ਤੇ ਨਹੀਂ ਆਏ, ਪਬਲਿਕ 'ਚ ਸੀਗੇ।
ਅੱਛਾ, ਉਹ ਸਟੇਜ ਤੇ ਵੀ ਸੀਗੇ ਉਹ ਬੰਦੇ? ਪਬਲਿਕ 'ਚ।
ਹਾਂ, ਉਹ ਫਿਰ ਮੈਂ
ਹਾਂ, ਮੇਰੇ ਕਹਿਣਾ ਮਤਲਬ ਵੀ ਉਹ ਜਿੱਥੇ ਸਟੇਜ ਲੱਗੀ ਸੀ ਉਹ ਜਗ੍ਹਾ ਤੇ ਵੀ ਮੌਜੂਦ ਸੀ ਉਹ?
ਉਹ ਉੱਥੇ ਪਰੇ ਖੜੇ ਸੀ ਨਾ ਪਬਲਿਕ, ਸਟੇਜ ਪਰੇ ਲੱਗੀ ਸੀ।
ਠੀਕ ਠੀਕ, ਪਬਲਿਕ ਦੇ ਵਿੱਚ। ਹਾਂਜੀ।
ਉੱਥੋਂ ਫਿਰ ਮੈਂ ਹੈਲੋ ਹੈਲੋ ਕੀਤੀ, ਉਹ ਗੱਡੀ ਉੱਥੇ ਆ ਕੇ ਖੜੀ ਤੇ ਮੁੰਡੇ ਮਜੀਸ਼ੀਅਨ ਪਹਿਲਾਂ ਨਿਕਲਦੇ ਹੁੰਦੇ ਆ।
ਹਾਂਜੀ।
ਤੇ ਗਿੱਲ ਦੇ ਗੋਲੀਆਂ ਲੱਗੀਆਂ, ਇੱਕ ਲਾਲ ਸੀਗਾ ਉਹ ਮਰ ਗਿਆ ਸਾਡਾ, ਉਹਦੇ ਗੋਲੀ ਲੱਗੀ, ਇੱਕ ਨਿਹਾਲਾ ਬਚ ਗਿਆ। ਤੇ
ਪਹਿਲਾਂ ਕਿਹਦੇ ਗੋਲੀ ਲੱਗੀ, ਚਮਕੀਲੇ ਤੇ ਅਮਰਜੋਤ ਦੇ?
ਨਹੀਂ ਨਹੀਂ, ਪਹਿਲਾਂ ਪਹਿਲਾਂ ਤਾਂ ਅਮਰਜੋਤ ਦੇ ਲਾਈ ਆ, ਜਦ ਅਮਰਜੋਤ ਬਾਹਰ ਨਿਕਲੀ ਆ।
ਪਹਿਲਾਂ ਅਮਰਜੋਤ ਉਤਰੀ ਗੱਡੀ 'ਚੋਂ।
ਹਾਂ ਹਾਂ ਹਾਂ, ਪਹਿਲਾਂ ਤਾਂ ਮੁੰਡੇ ਨਿਕਲਦੇ ਹੁੰਦੇ ਮਜੀਸ਼ੀਅਨ।
ਪਹਿਲਾਂ ਮੁੰਡੇ ਨਿਕਲੇ, ਉਦੋਂ ਗੋਲੀ ਚੱਲ ਗਈ ਸੀ ਜਦੋਂ ਮੁੰਡੇ ਨਿਕਲੇ?
ਹਾਂ ਹਾਂ ਹਾਂ, ਚੱਲਦੀ ਸੀ ਉਦੋਂ।
ਠੀਕ ਹੈ ਜੀ। ਫਿਰ ਅਮਰਜੋਤ ਗੋਲੀਆਂ ਚੱਲਦੀਆਂ 'ਚ ਉਤਰੀ ਜੀ?
ਉਹ ਫਿਰ ਉਹ ਚੱਲਦੀ ਸੀ, ਉਤਰੀ ਆ।
ਅੱਛਾ ਜੀ।
ਤੇ ਉਹ ਉਦੋਂ ਪਤਾ ਲੱਗਦਾ ਲੱਗਦਾ ਪਟਾਕੇ ਚੱਲਦੇ ਵਿਆਹ 'ਚ, ਜਿਵੇਂ ਆਪਾਂ ਲੜੀ ਨੂੰ ਅੱਗ ਲਾਉਂਦੇ ਆ।
ਹੂੰ ਹੂੰ। ਹਾਂ, ਵੀ ਵਿਆਹ 'ਚ ਖੁਸ਼ੀ ਮਨਾ ਰਹੇ ਨੇ ਲੋਕ।
ਹਾਂ ਆ ਖੁਸ਼ੀ ਆ ਆ ਖੜਕਾ ਨਹੀਂ ਹੁੰਦਾ।
ਨਾਲੇ AK-47 ਸੀ, ਉਹਦਾ ਖੜਕਾ ਹੀ ਨਹੀਂ ਹੁੰਦਾ।
ਤੇ ਉਦੋਂ ਫਿਰ ਜਦ ਗਈ ਆ ਨੱਠ ਕੇ, ਤੇ ਜਦ ਉਹ ਮਾਰਤੀ, ਉਹ ਚਮਕੀਲਾ ਨੱਠ ਕੇ ਉਹਦੇ ਕੋਲ ਗਿਆ, ਬੱਬੀ ਬੱਬੀ ਕੀ ਹੋ ਗਿਆ? ਉਹ ਜਦੀ ਹਾਂ, ਉਹਦਾ ਨਾਂ ਬੱਬੀ ਰੱਖਿਆ ਸੀ ਉਹਨੇ, ਲਵਲੀ ਨਾਂ ਸੀ।
ਬੱਬੀ ਕਹਿੰਦੇ ਸੀ ਉਹਨੂੰ ਤਾਂ। ਹੂੰ।
ਤੇ ਉਹ ਜਦੀ ਉਹਦੇ ਵੱਲ ਨੂੰ ਹੋ ਗਏ, ਉਹ ਪਾਥੀਆਂ 'ਤੇ ਡਿੱਗ ਪਿਆ ਤੇ ਮੈਂ ਵੀ ਛਾਲਾਂ ਛੂਲਾਂ ਮਾਰ ਕੇ ਮੈਂ ਅੰਦਰ ਲੁੱਕ ਗਿਆ ਤੇ ਮੈਂ ਬਾਹਰ ਨਿਕਲਿਆ।
ਹੂੰ।
ਇੰਨੀ ਮੇਰੀ ਕਹਾਣੀ ਹੈ। ਤੇ ਫਿਰ ਤੁਸੀਂ ਅਗਲੇ ਪਾਸੇ ਸੁਣ ਲਿਆ, ਗਿਆਨ ਤੋਂ ਸੁਣ ਲਓ ਕੁਛ ਮਾੜਾ ਮੋਟਾ।
ਇਹ ਉਹਨਾਂ ਦੇ ਬਚਪਨ ਦੇ, ਚਲੋ ਇਹ ਅਗਲੇ ਐਪੀਸੋਡ 'ਚ ਦਿਖਾਉਂਦੇ ਆ ਦੋਸਤਾਂ ਨੂੰ, ਕਿਉਂਕਿ ਵੀਡੀਓ ਲੰਬੀ ਹੋ ਜਾਣੀ ਆ, ਫਿਰ ਦੇਖਣ ਦਾ ਵੀ ਆਨੰਦ ਆਵੇ ਸਰੋਤਿਆਂ ਨੂੰ ਵੀ।
ਹਾਂ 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 ਹਾਂ।
ਇਹ ਅਗਲੇ ਐਪੀਸੋਡ 'ਚ ਦਿਖਾਉਂਦੇ ਆ ਇਹਨਾਂ ਦਾ ਵੀ।
ਕੋਈ ਨਹੀਂ, ਕੋਈ।
ਤੇ ਮਤਲਬ ਉੱਥੇ ਡੈਥ ਹੋ ਗਈ। ਤੇ ਇਹ ਜ਼ਰੂਰ ਦੱਸ ਦਿਓ, ਕਿਉਂਕਿ ਲੋਕਾਂ 'ਚ ਦੁਵਿਧਾ ਇਸ ਗੱਲ ਦੀ ਵੀ ਅਮਰਜੋਤ ਪਹਿਲਾਂ ਕਲਾਕਾਰ ਇਹਨਾਂ ਦੇ ਨਾਲ ਗਾਉਣ ਲੱਗੇ ਸੀ, ਬਾਅਦ ਦੇ ਵਿੱਚ ਵਿਆਹ ਹੁੰਦਾ, ਤੇ ਉਹ ਕਿੰਨਾਂ ਦੀ ਕੁੜੀ ਸੀ, ਮਤਲਬ ਕਿੱਥੇ ਦਾ ਪਰਿਵਾਰ ਸੀ ਅਮਰਜੋਤ ਦਾ, ਪਤਾ ਕੁਛ ਉਹਦੇ ਬਾਰੇ?
ਇਹ ਫਰੀਦਕੋਟ ਸੀ।
ਠੀਕ ਹੈ ਜੀ।
ਇਹਦੇ ਪਿਓ ਜਿਹੜੇ ਜੋ ਪਬਲਿਕ ਰਿਲੇਸ਼ਨ 'ਚ ਸੀਗੇ, ਉਹ ਵੀ ਗਾਉਂਦੇ ਸੀ, ਉਹ ਮਤਲਬ ਜਿਹੜਾ ਗੌਰਮੈਂਟ ਦਾ ਮਹਿਕਮਾ ਹੁੰਦਾ।
ਅੱਛਾ ਜੀ। ਸਰ, ਅੱਛਾ। ਠੀਕ ਹੈ।
ਤੇ ਕਲਾਕਾਰ ਕਈ ਆ, ਜਿਵੇਂ ਪਾਲੀ ਦੇਤ ਵਾਲੀ ਆ, ਉਹ ਵੀ ਪਬਲਿਕ ਰਿਲੇਸ਼ਨ 'ਚ ਰਹੇ ਆ।
ਹੂੰ।
ਮਾਮਾ ਸਦੀਕ ਜੀ, ਹਾਂ, ਕਰਨੈਲ ਗਿੱਲ।
ਸਰਕਾਰੀ ਮਹਿਕਮੇ 'ਚ। ਠੀਕ। ਤੇ ਮਤਲਬ ਪਹਿਲਾਂ ਤਾਂ ਇਹਨਾਂ ਨਾਲ ਗਾਉਣ ਲੱਗੇ ਸੀ ਕਿ ਪਹਿਲਾਂ ਸੁਰਿੰਦਰ ਚਿੰਦੇ ਨਾਲ ਗਾਉਣ ਲੱਗੀ ਸੀ ਅਮਰਜੋਤ?
ਤੇ ਉਹ ਅਮਰਜੋਤ ਤਾਂ ਨਹੀਂ ਛਿੰਦੇ ਨਾਲ ਗਾਇਆ।
ਅੱਛਾ, ਹੋਰ ਤਾਂ ਨਹੀਂ ਕਿਸੇ ਕਲਾਕਾਰ ਨਾਲ ਗਾਇਆ?
ਗਾਇਆ ਗਾਇਆ ਗਾਇਆ, ਕੁਲਦੀਪ ਮਾਣਕ ਨਾਲ ਗਾਇਆ, ਉਹਨਾਂ ਕਈਆਂ ਨਾਲ।
ਦੀਦਾਰ ਸੰਧੂ ਨਾਲ ਵੀ ਮੇਰੇ ਖਿਆਲ 'ਚ ਗਾਇਆ।
ਜਦ ਉਦੋਂ ਜਦ ਨਾਂ ਨਹੀਂ ਬਣਿਆ ਹੁੰਦਾ ਫਿਰ ਹਾਂ ਹਾਂ, ਬਾਅਦ ਚ ਵੀ ਜਿਵੇਂ ਇਹ ਤੁਸੀਂ ਲਾ ਲਓ, ਆੜਾ ਉਹਦਾ ਨਾਂ ਸੀ, ਆੜਾ ਹੀ ਉਹਦਾ ਸੀ।
ਫਿਰ ਬਾਅਦ 'ਚ ਇਹਨਾਂ ਨਾਲ ਜੁੜੀ ਆ ਜੋੜੀ। ਹੂੰ। ਹੂੰ।
ਜਿਵੇਂ ਆਪਾਂ ਕਹਿੰਦੇ ਹਾਂ ਸੀਪ ਲੱਗ ਗਈ, ਬਸ ਸੀਪ ਲੱਗ ਗਈ ਦੋਨਾਂ ਦੀ ਫਿਰ।
ਹੂੰ। ਹੂੰ। ਦੇਖ ਲਓ, ਗਏ ਵੀ ਇਕੱਠੇ ਜਾਂ
ਹਾਂ, ਉਹ ਅਮਰ ਸਿੰਘ ਚਮਕੀਲਾ ਸੀ, ਉਹ ਅਮਰਜੋਤ ਸਿੰਘ।
ਅਮਰਜੋਤ ਸੀ।
ਉਹ ਅਮਰ, ਇਹ ਆਹ ਜਿਹੜੀ ਸਮਾਧ ਦੇਖੀ ਆ, ਇਹ ਅਮਰ ਹੀ ਹੋ ਗਏ ਆ। ਇੱਥੇ ਹੀ, ਹਾਂ, ਇੱਥੇ ਹੀ ਇਹਨਾਂ ਦਾ ਸੰਸਕਾਰ ਮੇਰੇ ਸਾਹਮਣੇ ਹੋਇਆ।
ਹਾਂ, ਦੋਵੇਂ ਅਮਰ ਅਮਰੇ ਹੋ ਗਏ। ਹੂੰ।
ਸਾਹਮਣੇ ਅਸੀਂ ਇੱਥੇ ਬਾਅਦ ਚ ਸਮਾਧ ਬਣਾਈ ਹੈ। ਤੇ ਅੱਜ ਲੋਕ ਕੈਨੇਡਾ ਅਮਰੀਕਾ ਤੋਂ ਕੋਈ ਸੁੱਖਾਂ ਸੁੱਖ ਦਾ ਉਹ ਪੂਰੀਆਂ ਵੀ ਹੁੰਦੀਆਂ, ਇੱਥੇ ਲੋਕ ਆਉਂਦੇ ਆ।
ਸੁੱਖਾਂ ਵੀ ਸੁੱਖਦੇ ਨੇ। ਹੂੰ।
ਹੁਣ ਮੇਲਾ ਲੱਗਦਾ 8 ਮਾਰਚ ਨੂੰ, ਆ ਕੇ ਦੇਖੋ ਤੁਸੀਂ ਇੱਥੇ ਬੈਠੇ ਹੋ, ਬਹਿ ਨਹੀਂ ਸਕਦੇ। ਇੰਨੀ ਮੇਰੀ ਕਹਾਣੀ ਆ, ਫਿਰ ਮਿਲਾਂਗੇ, ਰੱਬ ਰੱਖਾ।
ਰੱਬ ਰਾਖਾ। ਸੋ ਦੋਸਤੋ, ਇਹ ਸੀ ਖਾਸ ਮੁਲਾਕਾਤ ਮਾਨਕੂ ਜੀ ਦੇ ਨਾਲ, ਜਿਨ੍ਹਾਂ ਨੇ ਬਹੁਤ ਨੇੜੇ ਤੋਂ ਦੇਖਿਆ ਚਮਕੀਲੇ ਨੂੰ ਤੇ ਬਹੁਤ ਗੱਲਾਂ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਸੋ ਇਸ ਸਮੇਂ ਸਾਨੂੰ ਦਿਓ ਇਜਾਜ਼ਤ, ਮਿਲਾਂਗੇ ਜਲਦ ਕਿਸੇ ਹੋਰ ਐਪੀਸੋਡ ਦੇ ਨਾਲ। ਧੰਨਵਾਦ।